ਸਿਰ ਜਾ ਤੇਰਾ ਨਿਖਰਿਆ ਨੀ ਗਾ ਚੱਜ ਨਾਲ। ਹੂੰ।
ਪਤਾ ਨਹੀਂ ਕੀ ਹੋ ਗਿਆ ਮੰਮੀ।
ਐਂ ਕਾਹਤੋਂ ਬੋਲਦੀ ਆ?
ਆਵਾਜ਼ ਨੂੰ ਪਤਾ ਨਹੀਂ ਕੀ ਹੋ ਗਿਆ, ਸਵੇਰ ਦੀ ਐ ਹੋਈ ਪਈ ਆ, ਸਵੇਰ ਦਾ ਹੀ ਐਂ ਬੈਠਾ ਪਿਆ ਗਲਾ ਮੇਰਾ।
ਹਫ਼ਤਾ ਤਾਂ ਹੋ ਗਿਆ ਤੈਨੂੰ ਰੋਈ ਜਾਂਦੀ ਨੂੰ, ਹੈਂ।
ਰਹਿਣ ਦੋ ਫਿਰ, ਛੱਡੋ ਪਰਾਂ ਖਹਿੜਾ, ਕੀ ਹੈ ਇਹ ਜਿਹੇ ਵਿਆਹ 'ਚ।
ਪੁੱਤ, ਐ ਨੀ ਗੱਲਾਂ ਹੁੰਦੀਆਂ, ਕਾਰਡ ਵੰਡ ਤੇ ਸਾਰਾ ਕੁਛ ਹੋ ਗਿਆ, ਇੱਜ਼ਤ ਨਹੀਂ ਰਹਿਣੀ ਗੀ ਆਪਣੀ।
ਤੇ ਆਪਾਂ ਹੱਥ ਵੀ ਆਪਣਾ ਵੇਖਣਾ, ਪਾਪੇ ਨੇ ਵੀ ਵੇਖਣਾ ਆਪਦਾ, ਉਹਨਾਂ ਕੋਲ ਇਹੋ ਜਿਹਾ ਕੀ ਵਿਚਾਰੇ ਕੋਲ ਕਾਰੋਬਾਰ ਆ ਵੀ ਆਪਾਂ ਅਗਲਿਆਂ ਦੀਆਂ ਡਿਮਾਂਡਾਂ ਪੂਰੀਆਂ ਕਰੀਏ।
ਸਿਆਪਾ ਤਾਂ ਤੇਰੇ ਉਹ ਸਹੁਰੇ ਨੇ ਪਾਤਾ, ਨਹੀਂ ਸਾਰਾ ਕੁਛ 10 ਬੰਦੇ ਮੰਨੇ ਸੀ, ਸਾਰਾ ਕੁਛ ਵਧਗਾ ਹੋਇਆ ਸੀਗਾ। ਕੀ ਕੀਤਾ ਜਾਵੇ, ਲਹੂ ਪੀਤਾ ਹੈ ਰੱਬ ਨੇ ਵੀ, ਕੁਛ ਪੀ ਲਿਆ ਤੇ ਕੁਛ ਤੇਰੇ ਪਿਓ ਨੇ ਪੀ ਲਿਆ। ਪਤਾ ਨਹੀਂ ਕੀ ਬਣੂਗਾ ਹੁਣ। ਨੇੜ ਨੂੰ ਹੋ ਖਾ ਮਾੜਾ ਜਿਹਾ। ਸਿਰ ਜਿਹਾ ਚੱਜ ਨਾਲ ਧੋਤਾ ਨਹੀਂ, ਇਹਨੂੰ ਧੋ ਤਾਂ ਲੈਂਦੀ। ਹੂੰ।
ਮੈਂ ਠੀਕ ਨਹੀਂ ਹੈਗੀ।
ਠੀਕ ਨਹੀਂ? ਐਵੇਂ ਰੋਈ ਕਲਾਈ ਜਾਨੀ ਆ। ਕੋਈ ਨਾ, ਸਾਰਾ ਕੁਛ ਹੋ ਜਾਊਗਾ ਹੱਲ, ਟੈਨਸ਼ਨ ਲੈਣ ਤੋਂ ਤਾਂ ਕੁਛ ਵੀ ਨਹੀਂ ਹੋਣਾਗਾ। ਕੋਈ ਨਾ, ਤੇਰੇ ਆ ਜਾਂਦੇ ਪਿਓ ਨੂੰ। ਚੰਗਾ ਭਲਾ ਉਹੀ ਗੱਲ, ਮੁੰਡਾ ਦਿਹਾੜੀ ਜਾਂਦਾ ਜਾਂਦਾ ਤੇ ਕਹਿੰਦੇ ਪਟਵਾਰੀ ਨਾਲ ਲੱਗ ਗਿਆ। ਅੱਜ ਕੱਲ੍ਹ ਤਨਖਾਹਾਂ ਵਾਲਿਆਂ ਦਾ ਕਿਹੜਾ ਮੂੰਹ ਭਰਿਆ ਜਾਂਦਾ। ਇਹੀ 10 ਦਿਨ ਨਾ ਜਾਂਦਾ ਤੇ ਆਪਣਾ ਸਰਕਲ ਚੱਲ ਜਾਣਾ ਸੀਗਾ, ਕੇਰਾਂ ਤੈਨੂੰ ਵਿਆਹ ਕੇ ਲੈ ਜਾਂਦੇ। ਤੇ ਬਾਅਦ ਚ ਲੱਗੀ ਜਾਂਦਾ ਪਟਵਾਰੀ ਨਾਲ, ਹੁਣ ਲੱਗ ਵੀ ਪਟਵਾਰੀ ਨਾਲ ਗਿਆ ਤੇ ਆਪਾਂ ਨੂੰ ਸੂਲੀ ਤੇ ਚੜ੍ਹਾਤਾ ਅਗਲਿਆਂ ਨੇ ਫੜ ਕੇ, ਕਹਿੰਦੇ ਅਸੀਂ ਤਾਂ ਇੰਨੀ ਬਰਾਤ ਆਵਾਂਗੇ।
ਰਹਿਣ ਦੋ ਬਸ ਫਿਰ। ਜਦੋਂ ਹੁਣ ਉਹ ਇਹ ਕੁਛ ਕਰੀ ਜਾਂਦੇ ਆ, ਬਾਅਦ ਚ ਕੀ ਕੁਛ ਨਾ ਕਰਨਗੇ।
ਨਹੀਂ ਰਹਿਣ। ਕਰਨਗੇ, ਹੁਣ ਕੀਤਾ ਕੀ ਜਾਵੇ। ਹੁਣ ਤਾਂ ਕਾਰਡ ਸਾਰੇ ਵੰਡ ਤੇ ਆ, ਸਾਰਿਆਂ ਨੂੰ ਕਹਿ ਕਹਾਤਾ ਏ, ਇੱਜ਼ਤ ਨਹੀਂ ਰਹਿਣੀਗੀ, ਅਗਲਾ ਕੀ ਕਹੂਗਾ।
ਹੁਣ ਕਿੱਥੇ ਗਿਆ ਪਾਪਾ?
ਪੈਸੇ ਧੇਲੇ ਦਾ ਹੀ ਹੱਲ ਕਰਨ ਗਿਆ ਉਹਨੇ ਕਿੱਥੇ, ਉਹ ਉਦੋਂ ਲਹੂ ਪੀਂਦਾ ਹੈ।
ਆ ਗਿਆ।
ਓਹੋ।
ਆ ਗਏ?
ਹਾਂਜੀ।
ਕੀ ਬਣਿਆ?
ਕੁਛ ਨਹੀਂ, ਕੀ ਬਣਨਾ ਸੀਗਾ। ਕੰਜਰ ਦੇ ਕੋਲ 100 ਕਿੱਲਾ ਜ਼ਮੀਨ ਦਾ ਤੇ ਪੈਸਿਆਂ ਨੂੰ ਗੋਲਾ ਪੈਂਦਾ ਉਹਨੂੰ 2 ਲੱਖ ਦੇਣ ਨੂੰ।
ਨਹੀਂ, ਜਿਹਦੇ ਕੋਲੇ 100 ਕਿੱਲਾ ਪੈਲੀ ਦਾ ਹੈ ਤੇ ਉਹ 2-2.5 ਲੱਖ ਦੇ ਨਹੀਂ ਸਕਦਾ ਗਾ, ਹੈਂ?
ਆਂਦਾ ਉਦੋਂ ਕਿਉਂ ਤੂੰ ਲੱਗਿਆ ਨਹੀਂ ਸਾਡੇ, ਆਂਦਾ ਲੈ ਦੱਸ।
ਤੇ ਗਲਤੀਆਂ ਤੇਰੀਆਂ ਵੀ ਬਹੁਤ ਆ।
ਗਲਤੀਆਂ ਕੀ ਮੇਰੀਆਂ, ਦੱਸ?
ਨਹੀਂ, ਉਦੋਂ ਤਾਂ ਤੂੰ ਹਟ ਕੇ ਕਹਿੰਦਾ ਸੀ ਜ਼ਿਮੀਂਦਾਰਾਂ ਕੋਲੇ ਕੀ ਹੈ, ਮੈਂ ਤਾਂ ਲੱਗਦਾ ਮੰਡੀਆਂ 'ਚ, ਤੇ ਹੁਣ ਮੰਡੀਆਂ ਵਾਲੇ ਅਗਲੇ ਦੇ ਦੇਣਗੇ? ਅੱਜ ਕਰ ਦੇਣਗੇ ਮੰਡੀਆਂ ਵਾਲੇ ਹੱਲ, ਹੈਂ?
ਸਿਆਪਾ ਖੜਾ ਹੋ ਗਿਆ ਜਾਨ ਨੂੰ, ਦਿਨ ਵੀ 10 12 ਰਹਿ ਗਏ ਤੇ ਇਹਦੇ ਸਹੁਰੇ ਜਿਹੇ ਨੇ ਸਿਆਪਾ ਪਾਇਆ ਸਾਰਾ।
ਸਿਆਪਾ ਪਾਇਆ, ਸਿਆਪਾ ਤੂੰ ਵੀ ਪਾਇਆ। ਪਿੱਛੇ ਤੋਂ ਵੇਖ ਕੇ ਚੱਲਦਾ ਵੀ ਅੱਗੇ ਧੀ ਮਟਿਆਰ ਆ, ਵਿਆਹੁਣੀ ਆ। ਕੱਲਾ ਇਹ ਨਹੀਂ ਹੁੰਦਾਗਾ ਵੀ ਦਿਹਾੜੀਆਂ ਨਾਲ ਘਰ ਨਹੀਂ ਜਾ। ਅੱਗੇ ਸੀਰੀ ਸਾਂਝੀ ਰਲਦੇ ਹੁੰਦੇ ਸੀ, ਆਪਣੇ ਪਿੱਛੇ ਤੋਂ ਮਾਂ ਪਿਓ ਰਲਦੇ ਤੁਰੇ ਆਏ ਇਹਨਾਂ ਕੰਮਾਂ 'ਚ। ਜ਼ਿਮੀਂਦਾਰਾਂ ਦੇ ਕੰਮ ਧੰਦਾ ਕੀਤਾ ਤੇ ਅਗਲੇ ਗਰਜਾ ਕੱਢਦੇ ਫੇਰ।
ਅੱਜ ਜੇ ਕਿਸੇ ਨਾਲ ਬਣਾਈ ਹੁੰਦੀ ਨਾ, ਅੱਜ ਕਿਸੇ ਜ਼ਿਮੀਂਦਾਰ ਦੇ ਕੋਈ 4 ਸਾਲ ਲਾਏ ਹੁੰਦੇ ਨਾ, ਤੇ ਇਹੀ ਚਾਰ ਛਿੱਲੜ ਫੜ ਕੇ ਤੇ ਕੁੜੀ ਦਾ ਵਿਆਹ ਹੋ ਜਾਂਦਾ। ਅਗਲਿਆਂ ਨੇ ਵੀ ਡੰਡਾ ਹੁਣ ਦਿੱਤਾ ਵੀ ਲਿਆਓ, ਅਸੀਂ ਤਾਂ 100 ਬੰਦਾ ਬਰਾਤ ਦਾਵਾਂਗੇ। ਕੱਲ ਨੂੰ ਧੀ ਨੂੰ ਕਿੱਥੋਂ ਦੇ ਦੇਂਗਾ, ਕਿੱਥੋਂ ਤੂੰ ਦਾਜ ਦੇ ਦੇਂਗਾ ਜਦੋਂ ਬਰਾਤ ਨਹੀਂ ਸਾਂਭੀ ਗਈ?
ਰਹਿਣ ਦੋ।
ਅੱਗਾ ਨਹੀਂ ਦੀਂਦਾ ਕੁਛ, ਹੁਣ ਦੀਂਦਾ ਨਹੀਂ।
ਆ ਰੋ ਰੋ ਇਹ ਗਲਾ ਬਾਈ ਬੈਠੀ ਆ।
ਨਾ ਪੁੱਤ, ਤੂੰ ਰੋਣਾ।
ਰਹਿਣ ਦੋ ਫਿਰ, ਮੈਂ ਕਿਹਾ ਜਦੋਂ ਹੁਣ ਆਹ ਹਾਲ ਕਰਦੇ ਆ, ਬਾਅਦ ਚ ਕੀ ਕਰਨਗੇ?
ਗੱਲ ਪੁੱਤ ਉਹਨਾਂ ਦਾ ਨਹੀਂ ਕਸੂਰ, ਪਿਓ ਦਾ ਤੇਰੇ ਦਾ ਵੀ ਕਸੂਰ ਬਰਾਬਰ ਆ। ਇਹ ਉਦੋਂ ਜੱਟਾਂ ਤੋਂ, ਮੈਂ ਨਹੀਂ ਜੱਟਾਂ ਦੇ ਦਿਹਾੜੀ ਜਾਂਦਾ, ਮੈਂ ਨਹੀਂ ਐਂ ਕਰਦਾ। ਅਗਲੇ ਕੋਲੇ 100 ਕਿੱਲਾ ਪੈਲੀ ਦਾ, ਉਹ ਕਿਤੇ ਮਰਦੇ ਥੋੜੂ ਆ ਉਹੀ ਗੱਲ 2-2.5 ਲੱਖ ਦੇਣ ਦੇ, ਜੇ ਇਹਨੇ ਨਹੀਂ ਉਹਨਾਂ ਦੇ ਆਖੇ ਲੱਗਾ ਜਦੋਂ ਉਹ ਕਹਿੰਦੇ ਸੀਗੇ।
ਉਹ ਚੱਲ ਗਲਤੀ ਹੋ ਗਈ ਹੁਣ, ਗੱਲ ਤਾਂ ਇਹ ਆ ਹੁਣ
ਅੱਛਾ, ਗਲਤੀਆਂ ਮੰਨੀ ਚੱਲਿਆ ਕਰੋ, ਚੰਗਾ? ਨਹੀਂ ਤੇ ਹੁਣ ਕੀ ਹੋਊਗਾ ਹੱਲ?
ਉਹ ਭੱਜਿਆ ਤਾਂ ਫਿਰਦਾ ਹੁਣ ਮੈਂ ਦੱਸ
ਕੱਲਾ ਭੱਜਿਆ ਹੀ ਫਿਰਦਾ ਤੂੰ ਹੈ, 5-6 ਲੱਖ ਨੂੰ ਥਾਂ ਹੋ ਗਿਆ।
ਹੁਣ ਪਤਾ ਹੀ ਹੁਣ ਦੱਸ ਮੈਂ ਕੀ ਕਰਾਂ, ਭੱਜਿਆ ਫਿਰਦਾ ਹੁਣ ਪੈਸਿਆਂ ਵਾਸਤੇ ਭੱਜਿਆ ਫਿਰਦਾ, ਹੋਰ ਕੀ ਕਰੀ ਜਾਂਦਾ ਮੈਂ?
ਭੱਜਿਆ ਫਿਰਦਾ ਤੇ ਦਿਨ ਕਿਹੜੇ ਰਹਿ ਗਏ? 8-10 ਦਿਨ ਰਹਿ ਗਏ, ਤੇ 8-10 ਦਿਨਾਂ ਵਿੱਚ ਦੀ ਕਿੱਥੋਂ ਤੂੰ 2-4 ਲੱਖ ਦਾ ਹੱਲ ਕਰ ਲੇਗਾ?
ਮੰਮੀ, ਪਾਪੇ ਕਿਉਂ ਗਲ ਪਈ ਜਾਂਦੀ ਆ ਉਹਦਾ?
ਨਹੀਂ, ਇਹਨੂੰ ਪੁੱਤ ਸ਼ਰਮ ਨਹੀਂ ਆਉਂਦੀਗੀ?
ਸ਼ਰਮ ਵਾਲੀ
ਕੱਲੀ ਇਹਨੇ ਭੱਜਣ ਜਾਣ ਦਾ ਸ਼ੁਰੂ ਤੋਂ ਇਹ।
ਆਹ, ਭੱਜਣ ਜਾਣ।
ਮੈਨੂੰ ਇਉਂ ਦੱਸ ਵੀ ਤੇਰਾ ਪਿਓ ਨਹੀਂ ਸੀ ਰਲਿਆ ਕਿ ਤੇਰਾ ਦਾਦਾ ਨਹੀਂ ਸੀ ਰਲਿਆ? ਤੂੰ ਮੈਨੂੰ ਐਂ ਆਂਦਾ ਹੁੰਦਾ ਸੀ, ਨਵੇਂ ਨਵੇਂ ਆਪਾਂ ਵਿਆਹੇ ਸੀ, ਮੈਂ ਨਹੀਂ ਜੱਟਾਂ ਦੇ ਰਲਣਾਗਾ, ਮੈਂ ਨਹੀਂ ਜੱਟਾਂ ਦੇ ਰਲਣਾ, ਤੇ ਅੱਜ ਲਿਆ ਖਾਂ ਮੰਡੀ ਚੋਂ ਫੜ ਖਾਂ। ਇਉਂ ਦੱਸ ਵੀ ਜੱਟਾਂ ਨੇ ਅੱਜ ਤੀਕਰ ਬਾਣੀਆਂ ਤੋਂ ਲੈ ਕੇ ਆਪਦਾ ਸਰਦਾ ਸਾਰੇ ਆ, ਠੀਕ ਆ? ਤੇ ਆਪਣੇ ਕੋਲੇ ਕੀ ਹੁੰਦੇ ਸੀ? ਜ਼ਿਮੀਂਦਾਰ ਹੁੰਦੇ ਸੀ, 6 ਮਹੀਨਿਆਂ ਦਾ ਪੈਸਾ ਪਹਿਲਾਂ ਫੜ ਲੈਂਦੇ ਸੀ ਗਰਜ ਕੱਢਣ ਵਾਸਤੇ। ਆ ਗਰਜ ਕੱਢ ਕੱਢ ਕੇ ਘਰ-ਬਾਰ ਆਪਣੇ ਵੱਡਿਆਂ ਨੇ ਬਣਾਏ ਵੀ ਆ।
ਬਸ ਕਰ ਮੰਮੀ, ਪਾਪੇ।
ਬਸ ਨਹੀਂ ਕਰ ਪੁੱਤ, ਇਹਨੇ ਬਹੁਤ ਦੁਖੀ ਕੀਤਾ। ਇਹ ਮੰਡੀਰ ਮੱਤ ਉਦੋਂ ਬਣਿਆ ਸੀਗਾ।
ਉਹ ਹੁਣ ਕਿੱਥੋਂ ਦਰਖਤਾਂ ਤੋਂ ਤੋੜ ਲਿਆਵੇ ਫਿਰ ਉਹੀ ਗੱਲ।
ਉਦੋਂ ਤਾਂ ਇਹ ਮੰਡੀਰ ਖਾਨੇ ਨਾਲ ਰਲ ਕੇ ਕਹਿੰਦਾ ਸੀ ਮੈਂ ਤਾਂ ਜੱਟਾਂ ਦੇ ਸੀਰੀ ਸਾਂਝੀ ਨਹੀਂ ਰਲਣਾ, ਤੇ ਹੁਣ ਕਿਹੜਾ ਇਹ ਡੀਸੀ ਲੱਗ ਗਿਆ?
ਆਪਦੇ ਘਰੇ ਕਲੇਸ਼ ਥੋੜੀ ਪਾਈਦਾ ਹੁੰਦਾ।
ਐ ਨਹੀਂ ਹੱਲ ਹੋਣੇਗੇ। ਇਹ ਗਰਜ ਜਿਹੜਾ ਨਾ ਜੱਟ ਭਾਈਚਾਰਾ ਕੱਢਦੇ ਹੁੰਦੇ ਸੀ ਆਪਣੀਆਂ ਪਹਿਲਾਂ, ਆ ਗਈ ਸਮਝ?
ਮੈਂ ਤਾਂ ਤੁਹਾਨੂੰ ਹੁਣ ਵੀ ਕਹਿੰਦੀ ਹਾਂ, ਹੱਲ ਹੁੰਦਾ ਠੀਕ ਆ, ਨਹੀਂ ਜਵਾਬ ਦੇ ਦਿਓ ਬਸ।
ਜਦੋਂ ਕੋਈ ਆਪਣੇ ਭਾਈਚਾਰੇ ਚੋਂ ਕਿਸੇ ਨੇ ਵਿਆਹ ਸ਼ਾਦੀ ਹੋਣਾ ਜਾਂ ਕਿਸੇ ਦੀ ਛੱਤ ਅੜਦੀ ਹੁੰਦੀ ਸੀ ਨਾ, ਤੇ ਜੱਟਾਂ ਤੋਂ ਫੜ ਕੇ ਪੈਸਾ ਲੈ ਆਉਂਦੇ ਹੁੰਦੇ ਸੀ। ਉਹ ਵੀ ਵੱਡੇ ਆਪਣੇ ਕੰਮ ਧੰਦਾ ਕਰਦੇ ਸੀ ਤਾਂ ਕਰਕੇ। ਆ ਬੈਠਾ ਹੁਣ ਚੁੱਪ ਕਰਕੇ, ਸਮਝ ਨਹੀਂ ਆਉਂਦੀ? ਮੈਂ ਭਾਸ਼ਣ ਸੁਣਾਉਣੀ ਆ ਤੈਨੂੰ।
ਜੱਟ ਕਿਹੜਾ ਘਰੋਂ ਲਿਆਉਂਦੇ ਸੀ, ਬਾਣੀਆਂ ਤੋਂ ਲਿਆਂਦੀ ਸੀ ਉਹ ਵੀ।
ਤੇ ਉਹੀ ਤਾਂ ਤੈਨੂੰ ਮੈਂ ਕਹੀ ਜਾਂਦੀ ਵੀ ਉਹ ਕਿਹੜਾ ਬਾਣੀਆਂ ਤੇ ਜਾਣੋਂ ਹਟ ਗਏ। ਤੁਸੀਂ ਜੇ ਹਟ ਗਏ ਨਾ ਜ਼ਿਮੀਂਦਾਰਾਂ ਦੇ, ਤੁਸੀਂ ਸਰਦਾਰੀ 'ਚ ਪੈਰ ਧਰਨ ਲੱਗ ਪਏ, ਠੀਕ ਆ?
ਯਾਰ, ਮੇਰਾ ਤਾਂ
ਤੁਹਾਨੂੰ ਤਾਂ ਐ ਹੋ ਗਿਆ ਵੀ ਸਾਨੂੰ ਕਿਤੇ ਸੀਰੀ ਸਾਂਝੀ ਰਲਣਾ ਨਾ ਪੈ ਜੇ, ਸਾਡੇ ਕਿਤੇ ਲੱਤ ਬਾਂਹ ਨਾ ਹਿੱਲ ਜੇ ਕੰਮ ਨੂੰ।
ਕਰ ਜਾ, ਮੇਰਾ ਅੱਗੇ ਦਿਮਾਗ ਚੱਕਿਆ ਪਿਆ, ਚੁੱਪ ਕਰ ਜਾ। ਨਹੀਂ ਹੁਣ ਕੋਈ ਨਾ ਕੋਈ ਤਾਂ ਹੱਲ ਕਰੂੰਗਾ ਮੈਂ, ਭੌਂਕੀ ਜੰਨੀ ਐਵੇਂ।
ਕਰੇਗਾ ਤੂੰ ਹੱਲ? ਹੱਲ ਤਾਂ 15 ਦਿਨ ਹੋ ਗਏ ਤੈਨੂੰ ਅੱਗੇ ਧੱਕੇ ਖਾਂਦੇ ਨੂੰ, ਹੱਲ ਤਾਂ ਕਰੀ ਖੜਾ ਤੂੰ, ਮੈਨੂੰ ਦਿਸੂ ਜਾਂਦੇ ਆ ਕੰਮ ਤੇਰੇ ਸ਼ੁਰੂ ਤੋਂ।
ਭਕਾਈ ਨਾ ਮਾਰ, ਗੱਡੀ ਦਾ ਖੜਕਾ ਜਿਹਾ ਹੋਇਆ ਬਾਹਰ ਕੋਈ।
ਤੇ ਗੱਡੀ ਨੂੰ ਕਿਹੜਾ ਤੇਰੇ ਘਰੇ ਡੀਸੀ ਨੇ ਆਉਣਾ ਵੀ ਡੀਸੀ ਤੇਰੇ ਘਰੇ ਲਾ ਜੂਗਾ ਟਰੱਕ?
ਉਹ ਬਕਵਾਸ ਨਾ ਮਾਰ, ਕੋਈ ਆਇਆ, ਚੁੱਪ ਕਰ।
ਸਾਈਕਲ ਤੇ ਤਾਂ ਤੇਰੇ ਕੋਲੇ ਕੋਈ ਪਹੁੰਚਦਾ ਨਹੀਂਗਾ।
ਮੰਮੀ, ਚੁੱਪ ਕਰ ਜਾ।
ਆਉਣਾ ਗੱਡੀ ਦੇ ਇਹਦੇ ਘਰੇ।
ਸੀਰੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਜਾ ਪੁੱਤ, ਉੱਠ ਕੇ ਅੰਦਰ ਜਾ।
ਜਾ ਪੁੱਤ।
ਰੋ ਕੇ ਪੁੱਤ, ਕੀ ਹੋ ਗਿਆ?
ਉਹ ਨਹੀਂ ਨਹੀਂ, ਵੈਸੇ ਬਾਈ।
ਹੈ?
ਬਸ ਊਂ ਹੀ ਮਨ ਦੁਖੀ ਹੋਇਆ ਪਿਆ।
ਨਹੀਂ ਨਹੀਂ, ਵੈਸੇ। ਬਹਿ ਜਾ ਬਾਈ, ਮੈਂ ਲਿਆਉਣਾ ਚਾਹ।
ਆ ਕੁਰਸੀ ਲੈ ਕੇ ਆ।
ਬਸ ਕੋਈ ਨਹੀਂ, ਮੈਂ ਜਾਣਾ ਹੀ ਆ ਡਿਊਟੀ, ਲੇਟ ਹੀ ਸੀਗਾ ਮੈਂ।
ਬੈਠੋ ਬਾਈ।
ਆਇਆ ਸਿਰੇ, ਬਹਿ ਜਾ। ਚਰਨੋਂ, ਕੀ ਗੱਲ ਹੋਈ ਹੈ?
ਚਾਹ ਪਾਣੀ ਦੱਸ ਪਹਿਲਾਂ ਬਾਈ।
ਨਹੀਂ, ਕੁਛ ਨਹੀਂ, ਗੁੜੀਆ ਕੋ ਰੋਈ ਜਾਂਦੀ ਹੈ।
ਇੱਧਰ ਨੂੰ।
ਗੁੜੀਆ ਕੀ ਰੋਈ ਜਾਂਦੀ, ਪੁੱਛ ਨਾ ਵੇ ਬਾਈ, ਸਾਡਾ ਤਾਂ ਨਾ ਬਾਹਲਾ ਖਾਨ ਤਾਂ ਕੁਛ ਤਾਂ ਰੱਬ ਨੇ ਅੰਤ ਲਿਆ ਤੇ ਕੁਛ ਇਹਨੇ ਮੇਰੇ ਤਾਂ ਅੰਤ ਲਿਆ ਵੀ ਆ।
ਕੀ ਗੱਲ ਹੋ ਗਈ?
ਮੈਂ ਕੀ ਅੰਤ ਲਿਆ ਤੇਰਾ?
ਗੱਲ ਕੀ ਹੋ ਗਈ, ਕੁੜੀ ਦਾ ਵਿਆਹ ਬੱਧਾ ਸੀਗਾ ਤੇ 10 ਦਿਨ ਰਹਿ ਗਏ ਆ।
ਹਾਂ।
ਪਹਿਲਾਂ ਮੁੰਡਾ ਕਰਦਾ ਸੀ ਦਿਹਾੜੀਆਂ ਦੱਪੇ ਉਹ, ਜਿਹਦੇ ਨਾਲ ਕੁੜੀ ਦਾ ਇਹ ਰਿਸ਼ਤਾ ਕੀਤਾ ਸੀ।
ਹੂੰ ਹੂੰ ਹਾਂ।
ਸਾਲ ਹੋ ਗਿਆ ਮੰਗੀ ਨੂੰ ਤੇ ਹੁਣ ਅਸੀਂ ਵਿਆਹ ਬੰਨਤਾ ਤੇ ਹੁਣ ਉਹ ਮੁੰਡਾ ਪਟਵਾਰੀ ਨਾਲ ਲੱਗ ਗਿਆ।
ਹੂੰ। ਪਟਵਾਰੀ ਦੇ ਨਾਲ ਲੱਗ ਗਿਆ ਕਿ ਪਟਵਾਰੀ ਲੱਗ ਗਿਆ ਮੁੰਡਾ?
ਨਹੀਂ, ਪਟਵਾਰੀ ਦੇ ਨਾਲ ਲੱਗ ਗਿਆ।
ਅੱਛਾ, ਜਿਹੜੇ ਮੂਹਰੇ ਕਾਗਜ਼ ਪੱਤਰ ਵੇਖਣ ਵਾਲੇ ਮੁੰਡੇ।
ਹਾਂਜੀ ਹਾਂਜੀ, ਉਹ।
ਅੱਛਾ ਅੱਛਾ,
ਮੁੰਸ਼ੀ ਆਈ ਸਮਝ ਲਓ।
ਤੇ ਹੁਣ ਉਹ ਕੁੜੀ ਦਾ ਜਿਹੜਾ ਸਹੁਰਾ ਹੈ, ਉਹ ਡੰਡਾ ਅੜਾਈ ਬੈਠਾ, ਕਹਿੰਦਾ ਪਹਿਲਾਂ ਤਾਂ ਉਦੋਂ ਤਾਂ ਮੰਨਿਆ ਸੀ ਵੀ 10 ਬੰਦਿਆਂ ਦੀ ਬਰਾਤ ਆਊ, ਤੇ ਹੁਣ ਉਹ ਕਹਿੰਦਾ 100 ਬੰਦੇ ਦੀ ਤਾਂ ਤੁਸੀਂ ਪੈਲਸ 'ਚ ਬਰਾਤ ਚੱਲੋ।
ਹਾਂ। ਹੂੰ ਹੂੰ। ਇੱਕਦਮ ਹੀ ਕਹਿੰਦਾ?
ਇੱਕੇ ਦਮ ਅਚਾਨਕ ਹੀ, 10 ਤਾਂ ਦਿਨ ਵਿਆਹ 'ਚ ਰਹਿ ਗਏ। ਅਸੀਂ ਤਾਂ ਉਸੇ ਹਿਸਾਬ ਨਾਲ ਪਾਸੇ ਆਸੇ ਵਾਲਿਆਂ ਨੂੰ, ਆਸ ਗੁਆਂਢ ਨੂੰ, ਰਿਸ਼ਤੇਦਾਰਾਂ ਨੂੰ ਕਿਹਾ ਵੀ ਸਾਦਾ ਵਿਆਹ ਕਰਨਾ, ਚੱਲ ਕੋਈ ਨਾ 10 ਬੰਦਿਆਂ ਦੀ ਬਰਾਤ ਆ, ਵੀ ਅਗਲਾ ਸਿਰੋਂ ਭਾਰ ਲੈਂਦਾ।
ਹੂੰ। ਹਾਂ ਹਾਂ।
ਉਹਨਾਂ ਨੇ ਮੌਕੇ ਤੇ ਆ ਗੱਲ, ਹੁਣ ਨਾ ਤਾਂ ਪੈਸੇ ਧੇਲੇ ਦਾ ਹੱਥ ਅੜਦਾ ਕਿਸੇ ਪਾਸੇ। ਇਹਨੂੰ ਹਫ਼ਤਾ ਹੋ ਗਿਆ ਕੁੜੀ ਨੂੰ ਰੋਈ ਜਾਂਦੀ ਨੂੰ।
ਹੂੰ।
ਤੇ ਇੰਨਾ ਮਨ ਦੁਖੀ ਹੋਇਆ ਪਿਆ, ਜਿੱਥੇ ਜਾ ਵੜਦਾ ਜਿੱਥੋਂ ਕਿੱਥੋਂ ਜਵਾਬ, ਜਿੱਥੇ ਜਾ ਵੜਦਾ ਜਿੱਥੋਂ ਕਿੱਥੋਂ ਜਵਾਬ, ਤੇ ਬਸ ਐਂ।
ਸਿਰੇ ਕੁੜੀ ਮੰਗੀ ਕਿੱਥੇ ਹੈ?
ਉਹ ਬਾਈ ਨਾਲ ਦੇ ਕੋਠਿਆਂ 'ਚ ਆ, ਜਿਹੜਾ ਨਾਲ ਕੋਠੇ ਚੜ੍ਹਦੇ ਵਾਲੇ ਪਾਸੇ।
ਆਹ ਤਾਂ ਸਾਰੇ 25 30 ਘਰ ਹੀ ਆ ਉਹ।
ਹਾਂ ਬਾਈ, ਉੱਥੇ ਵਿਚੋਲਾ ਵਿੱਚ ਪੈ ਗਿਆ ਤੇ ਬਸ।
ਕਿਹੜੇ ਘਰੇ ਆ? ਕਿਹਦੇ ਮੁੰਡੇ ਨੂੰ ਉੱਥੇ?
ਉਹ ਬਾਈ ਸੁਲੱਖਣ ਕੇ ਜਿਹੜੇ।
ਅੱਛਾ, ਉਸ ਲੱਖਣ ਮੀਣੇ ਕੇ ਬਾਈ ਦੇ ਜਿਹੜਾ।
ਹਾਂ ਹਾਂ ਬਾਈ, ਉਹੀ ਉਹੀ।
ਤੇ ਉਹ ਤਾਂ ਬੰਦਾ ਚੰਗਾ ਸੀ ਯਾਰ।
ਬਾਈ ਐਂ ਆ, ਹੁਣ ਪੈਰ ਛੱਡ ਗਿਆ।
ਗੱਲਬਾਤ ਪਹਿਲਾਂ ਕੀ ਹੋਈ ਸੀ ਤੁਹਾਡੇ ਵਿਆਹ ਦੀ ਜੋ ਕੁੜੀ ਮੰਗੀ ਹੈ?
ਕੁਛ ਨਹੀਂ ਬਾਈ, ਉਹ ਤਾਂ ਕਹਿੰਦੇ ਸੀ ਬਾਈ ਆਦੇ ਦੋ ਲੀੜੇ ਦੇ ਕੇ ਤੋਰ ਦਿਓ ਕੁੜੀ ਸਾਨੂੰ।
ਹਾਂ।
ਠੀਕ ਹੈ, ਅਸੀਂ ਪੰਜ ਛੇ ਜਣੇ ਆਵਾਂਗੇ, ਬਸ ਗੱਲ ਖਤਮ।
ਹਾਂ, ਗਰੀਬੀ ਦਾ ਵੇ।
ਦੀ ਗਰੀਬੀ ਦਾ ਵੀ ਹੁਣ ਕਿਤੇ ਮੁੰਡਾ ਪਟਵਾਰੀ ਨਾਲ ਲੱਗ ਲੁੱਗ ਗਿਆ, ਠੀਕ ਹੈ, ਉਹਦੇ ਕਰਕੇ ਹੁਣ ਬਸ ਫਾਨਾ ਚੜਾਈ ਜਾਂਦਾ ਕਿ 100 ਜਣਾ ਬਰਾਤ ਦਾ।
ਹਾਂ। ਹੂੰ। 5-10 ਬੰਦਿਆਂ ਤੋਂ ਇੱਕਦਮ ਹੀ 100 ਬੰਦਾ ਬਰਾਤ ਦਾ?
ਬਾਈ ਆਹੋ, 100 ਕਹਿ ਤਾ, ਮਤਲਬ ਨਾ ਬਲਾ 70 80 ਦਾ ਹੋਣਗੇ ਨਾ ਬਾਈ।
ਅੱਛਾ, ਪਹਿਲਾਂ ਘਰੇ ਹੀ ਕਰਨਾ ਸੀਗਾ ਵਿਆਹ?
ਹਾਂਜੀ ਹਾਂਜੀ। ਫਿਰ
ਅੱਛਾ
ਵੇ ਬਾਈ, ਉਹ ਤਾਂ ਚੱਲ ਬੰਦਾ ਅਗਲਾ ਬਰਾਤ ਦਾ ਵੀ ਕਰ ਲੈਂਦਾ ਗਾਂਹ, ਉਹ ਤਾਂ ਕਹਿੰਦੇ ਮਾਨ ਤਾਨ ਭਾਲਦੇ ਆ, ਸੋਨਾ ਪਾਓ ਆਂਦੇ, ਤੇ ਸੋਨਾ 1,20,000 ਨੂੰ ਤਾਂ ਤੋਲਾ ਹੋਇਆ ਖੜਾ, ਤੇ ਦੱਸ ਕਿੱਥੋਂ ਪਾਵਾਂਗੇ?
ਅੱਛਾ। ਹਾਂ।
2-3 ਤੋਲੇ ਮੰਗੀ ਖੜੇ ਆ ਉਹ।
ਡੇਢ
ਅੱਛਾ, ਹੁਣ ਨਾਲ ਸਿਉਣੇ ਦੀ ਮੰਗ ਕਰਤੀ।
ਹੋਰ ਨਾਲ ਆਂਦੇ ਕਿ ਛੋਟਾ ਜਿਹਾ ਕੋਈ ਪੈਲਸ ਬੁੱਕ ਕਰ ਲਓ ਤੇ ਰੋਟੀ ਪਾਣੀ ਆਖੇ ਵੀ ਸਾਨੂੰ ਪੈਲਸ 'ਚ ਚਾਹੀਦਾ, ਸਾਡੇ ਨਾਲ ਮੁਲਾਜ਼ਮ ਆਉਣਗੇ।
ਲੈ। ਯਾਰ ਤੂੰ ਮਾੜੀ ਮੋਟੀ ਤਾਂ ਉਹਦੇ ਨਾਲ ਅੜ ਕੇ ਗੱਲ ਕਰ ਵੀ ਉਹਨਾਂ ਕਾ ਮੁੰਡਾ ਤੇਰਾ ਪਟਵਾਰੀ ਦੇ ਨਾਲ ਹੀ ਲੱਗ ਗਿਆ, ਮੂਹਰੇ ਕਲਰਕ ਮੁਨਸ਼ੀ ਜੋ ਲੱਗ ਗਿਆ।
ਬਾਈ ਕੀ ਕਰੀਏ ਹੁਣ, ਦਿਨ 10 ਰਹਿ ਗਏ, ਜਵਾਬ ਦੇ ਦੇਣਗੇ।
ਨਹੀਂ ਸਿਰੇ ਦਿਨ 10 ਰਹਿ ਗਏ, ਬੰਦੇ ਦੀ ਕੋਈ ਜ਼ਬਾਨ ਵੀ ਹੁੰਦੀ, ਉਹ ਸੁਲੱਖਣ। ਮੈਂ ਕਰ ਲੈਣਾ ਗੱਲ ਉਹਦੇ ਨਾਲ, ਉਹ ਕਿਹੜਾ ਜਾਣਦਾ ਨਹੀਂਗਾ।
ਦੇਖ ਲਓ ਬਾਈ, ਕਿਤੇ ਹੋਰ ਨਾ ਸਿਆਪਾ ਪਏ, ਵੇਖ ਲਓ।
ਨਹੀਂ ਸਿਆਪਾ ਕਾਹਦਾ ਪੈ ਜਾਊਗਾ? ਤੂੰ ਮੈਨੂੰ ਐਂ ਦੱਸ ਨਾ ਵੀ ਬੰਦੇ ਦੀ
ਜਵਾਬ ਨਾ ਨਾ ਦੇ ਦੇ ਜੀ, ਫਿਰ ਗਲਤ ਆ ਇਹ ਗੱਲ ਦਾ ਜੀ।
ਕਾਰਡ ਕੂਡ ਛਪੇ ਤਾਂ ਨਹੀਂ ਹਜੇ?
ਨਹੀਂ ਨਹੀਂ ਜੀ, ਕਾਰਡ ਤਾਂ ਵੰਡ ਤੇ ਜੀ।
ਵੰਡ ਤੇ।
ਐਡੇ ਤੱਤੇ ਯਾਰ, ਅੱਜ ਕੱਲ੍ਹ ਲੋਕ 2 ਦਿਨ ਪਹਿਲਾਂ ਕਾਰਡ ਵੰਡਦੇ ਆ। ਮਹੀਨਾ ਪਹਿਲਾਂ ਕਾਰਡ ਵੰਡੀ ਬੈਠਾ।
ਹੋਰ ਬਾਈ।
ਹੁਣ ਕੋਈ ਇੰਤਜ਼ਾਮ ਕੀ ਹੈ ਪੈਸਿਆਂ ਦਾ?
ਕੋਈ ਬਾਈ ਕੋਈ ਹੱਲ ਨਹੀਂ ਹੋ ਰਿਹਾ ਕੁਛ।
ਕੋਈ ਨਹੀਂ ਹੱਲ, ਕੋਈ ਨਹੀਂ ਹੋਇਆ ਹੱਲ।
ਤੇ ਫਿਰ ਤੂੰ ਇੱਕ ਗੱਲ ਦੱਸ ਯਾਰ, ਸਾਡੇ ਬਾਬੇ ਹੋਰਾਂ ਨਾਲ ਤੇਰੇ ਬਾਬੇ ਹੋਰੇ ਲੱਗੇ ਰਹੇ, ਤੇਰੇ ਪਿਓ ਨੇ ਆ ਤੇਰੇ ਵਿਆਹ ਤੋਂ ਪਹਿਲਾਂ ਜਿਹੜਾ ਸੀਗਾ ਉਦੋਂ ਕਹਤਾ ਮੁੰਡਿਆਂ ਦੇ ਵੀ ਨਹੀਂ ਜੱਟਾਂ ਨਾਲ ਕੰਮ, ਗੁੱਸਾ ਨਾ ਕਰੀ, ਨਹੀਂ ਜੱਟਾਂ ਨਾਲ ਕਰਨਾ, ਠੀਕ ਹੈ। ਉਦੋਂ ਬਾਅਦ ਤੁਸੀਂ ਇਹ ਕੰਮ ਛੱਡਤਾ ਹਨਾ, ਅਸੀਂ ਤਾਂ ਮੰਡੀ 'ਚ ਕਰ ਲਾਂਗੇ, ਅਸੀਂ ਤਾਂ ਉੱਥੇ ਲੇਬਰ ਮਾਰਕੀਟ ਦਿਹਾੜੀ ਬਥੇਰੀ ਮਿਲਦੀ ਹੈ, ਪਰ ਅਸੀਂ ਮਰੇ ਤਾਂ ਨਹੀਂ ਯਾਰ। ਤੂੰ ਇਹ ਦੱਸ, ਜੋ ਤੇਰਾ ਬਾਪੂ ਸਾਡੇ ਜਾਂਦਾ ਹੁੰਦਾ ਸੀਗਾ, ਆਪਾਂ ਨਿੱਕੇ ਨਿੱਕੇ ਹੁੰਦੇ ਇਕੱਠੇ ਖੇਡੇ ਕਿ ਨਹੀਂ ਖੇਡੇ?
ਹਾਂਜੀ ਹਾਂਜੀ ਬਾਈ।
ਤੇ ਫਿਰ ਤੈਨੂੰ ਕੀ ਲੱਗਦਾ ਵੀ ਉਹ ਸਾਂਝਾਂ ਖਤਮ ਹੋ ਗਈਆਂ? ਜੇ ਮੈਂ ਆ ਵਰਦੀ ਪੈ ਗਈ ਮੇਰੇ ਤੇ ਉਹ ਚੀਜ਼ਾਂ ਬਦਲ ਗਈਆਂ 20 ਸਾਲਾਂ ਦੇ ਵਿੱਚ ਤੈਨੂੰ ਲੱਗਦਾ? ਤੂੰ ਮੇਰੇ ਕੋਲ ਤਾਂ ਆਉਂਦਾ ਇੱਕ ਵਾਰੀ, ਮੈਨੂੰ ਸਾਰਾ ਪਤਾ ਲੱਗਿਆ ਤੇਰੀ ਭਰਜਾਈ ਕੋਲੋਂ। ਉਹਨੇ ਮੈਨੂੰ ਦੱਸਿਆ ਦੀ ਅਖੇ ਵਿਚਾਰਾ ਧੱਕੇ ਖਾਂਦਾ ਫਿਰਦਾ ਥਾਂ ਥਾਂ ਦੀ, ਕੁੜੀ ਦਾ ਖੜੇ ਪੈਰ 4-5 ਲੱਖ ਦਾ ਅਖੇ ਖਰਚੇ ਨੂੰ ਥਾਂ ਕਰਤਾ ਸਹੁਰਿਆਂ ਨੇ, ਅਖੇ ਪਤਾ ਨਹੀਂ ਕੀ ਚੱਕਰ ਬਣ ਗਿਆ। ਫਿਰ ਮੈਨੂੰ ਪਤਾ ਲੱਗਾ ਉਹ ਬਾਹਰਲੇ ਕੋਠੀ ਵਾਲਿਆਂ ਦੇ ਵੀ ਗਿਆ ਤੂੰ ਕੱਲ?
ਹਾਂ ਗਿਆ ਬਾਈ।
ਉਹਨਾਂ ਦੇ ਗਿਆ ਸੀ, ਅੱਜ ਹੀ ਵੀ ਹੋ ਕੇ ਆਇਆ, ਹੁਣੇ ਆਇਆ।
ਅੱਜ ਵੀ ਗਿਆ?
ਹਾਂ, ਹੁਣੇ ਆਇਆ ਉਹ,
ਉਹਨਾਂ ਨੇ ਜਵਾਬ ਦੇ ਦਿੱਤਾ ਬਾਈ।
ਅੱਛਾ,
ਜਵਾਬ ਦਿੱਤਾ ਉਹਨਾਂ ਨੇ।
ਜਵਾਬ ਦੇ।
ਆ ਕੱਲ੍ਹ ਦੇ ਬਿਠਾਈ ਰੱਖਿਆ ਅੱਧੀ ਦਿਹਾੜੀ ਤੈਨੂੰ ਤੇ
ਹਾਂਜੀ ਹਾਂਜੀ।
ਹੁਣ ਵੀ 2 ਘੰਟੇ ਬਹਿ ਕੇ ਆਇਆ ਉੱਥੇ, ਠੋਕ ਕੇ ਜਵਾਬ ਦਿੱਤਾ ਵੀ ਜਦੋਂ ਫਿਰ ਅਗਲੇ ਨੂੰ ਹਨਾ, ਅਗਲੇ ਦਾ ਤਾਂ ਪਲ ਪਲ ਬਾਈ ਸਾਈ ਆ ਤੇ ਵੇਖ ਲੈ ਵੀ
ਹੱਥ ਨੂੰ ਹੱਥ ਖਾਂਦਾ ਹੈ ਚਰਨੋਂ, ਜਿਹੜੀ ਗੱਲ ਹੈ ਅਸਲ ਦੇ ਵਿੱਚ, ਠੀਕ ਹੈ।
ਉਹ ਤਾਂ ਗੱਲ ਹੈਗੀ ਆ।
ਉਹ ਅਸਲ ਉਹੀ ਹੈ ਵੀ ਉਹ ਕਹਿੰਦੇ ਵੀ ਜੇ ਤਾਂ ਸਾਡੇ ਆ ਕੇ ਕਰ ਲਾ ਮੂਹਰੇ 100 ਕਿੱਲਾ ਅੱਗ ਲੱਗਦੀ ਉਹਨਾਂ ਦੇ, ਦੱਸ ਔਖਾ ਸੀ ਲੱਖ 2 ਲੱਖ ਰੁਪਇਆ ਦੇਣਾ। ਪਰ ਸਾਂਝਾਂ ਨਾ ਜਿਹੜੀਆਂ ਸੀਗੀਆਂ ਆਪਾਂ ਈਗੋ ਦੇ ਵਿੱਚ ਹੀ ਖਤਮ ਕਰ ਲਈਆਂ ਸੀਰੇ।
ਬਾਈ ਇਹਦੀ ਵੀ ਗਲਤੀ ਆ, ਉਹਨਾਂ ਦੇ ਮੁੰਡਿਆਂ ਨੇ ਕਿਹਾ ਸੀ ਵੀ ਭਾਈ ਤੂੰ ਨਾਲ ਵੀ ਸਾਡੇ ਵੀ ਪੈਲੀ ਜ਼ਿਆਦਾ ਸਾਂਭ ਲਾ, ਤੇ ਇਹ ਬੰਦਾ ਵੀ ਨਹੀਂ ਉਹ ਕੀਤਾ। ਇਹ ਤਾਂ ਕਹਿੰਦਾ ਸੀ ਮੈਂ ਮੰਡੀ 'ਚ ਲੱਗਿਆ ਕਰਨਾ, ਤੇ ਸਾਲ 2 ਸਾਲ ਲਾ ਦਿੰਦਾ ਤੇ ਕਿੱਡੀ ਕੁ ਵੱਡੀ ਗੱਲ ਆ, ਪੜਤ ਬਣ ਜਾਂਦੀ ਆ।
ਇਹ ਤਾਂ ਗੱਲ ਨਾ ਭਰਜਾਈ ਅਸੀਂ ਘਰੇ ਕਰਦੇ ਹੁੰਦੇ ਆ ਵੀ ਜਿਹੜਾ ਕੰਮ ਪਿਓ ਦਾਦੇ ਕਰਦੇ ਸੀ, ਬੇਸ਼ੱਕ ਸਾਡੇ ਅਸੀਂ ਹੁਣ ਦੱਸੋ ਅਸੀਂ ਬਾਣੀਆਂ ਦੇ ਆੜ੍ਹਤੀਆਂ ਤੇ ਜਾਣੋਂ ਹਟ ਗਏ ਕਿਤੇ? ਜੇ ਆਖੀਏ ਬਾਣੀਆਂ ਦੇ ਮੈਂ ਨਹੀਂ ਜਾ ਕੇ ਬਹਿੰਦਾ, ਮੈਂ ਨਹੀਂ, 6 ਮਹੀਨੇ ਫਸਲ ਤਾਂ ਪਲਦੀ ਆ ਨਾ ਉੱਥੋਂ, ਤੇ ਸਾਰਾ ਸਿਸਟਮ ਚੱਲੀ ਜਾਂਦਾ ਸੀ ਨਾ।
ਪਲਦੀ ਆ ਪਲ।
ਅਸੀਂ ਉਧਰੋਂ ਲੈ ਲਏ, ਤੁਸੀਂ ਇੱਧਰੋਂ ਲੈ ਲਏ, ਬਾਣੀਆਂ ਨੇ ਫਸਲ ਚੋਂ ਕੱਟ ਲਏ, ਸਾਰਿਆਂ ਦਾ ਸਰਕਲ ਚੱਲਦਾ ਸੀ ਨਾ। ਸਾਂਝਾਂ ਦਾ ਖਤਮ ਈਗੋ 'ਚ ਕੀਤੀਆਂ ਨਾ, ਮੈਂ ਜੱਟਾਂ ਦੇ ਨਹੀਂ ਕਰਨਾ, ਸਾਡੇ ਵਾਲੇ ਬਥੇਰੇ ਵਿਗੜੇ ਵਿੱਚ ਮੰਡੀਰ ਖਾਨਾ ਨਵਾਂ, ਅਸੀਂ ਨਹੀਂ ਜਾਂਦੇ ਕਰਾੜਾਂ ਦੇ, ਅਸੀਂ ਨਹੀਂ ਜਾਂਦੇ ਬਾਣੀਆਂ ਦੇ, ਇਹੋ ਜਿਹੇ ਸ਼ਬਦ ਵਰਤਦੇ ਤੇ ਉੱਥੋਂ ਖਤਮ ਹੋ ਗਏ ਅਸੀਂ ਆਪਾਂ। ਤੇ ਔਖਾ ਹਰੇਕ ਬੰਦਾ ਔਖਾ ਨਾ। ਤੂੰ ਮੈਨੂੰ ਇੱਕ ਵਾਰੀ ਤਾਂ ਦੱਸਦਾ ਯਾਰ, ਤੈਨੂੰ ਐਂ ਲੱਗਾ ਵੀ ਮੈਂ ਤੇਰਾ ਕੁਝ ਨਹੀਂ ਲੱਗਦਾ ਗਾ?
ਹੈਗਾ ਬਾਈ। ਨਹੀਂ ਜੀ ਨਹੀਂ ਬਾਈ।
ਜਿਹੜੀ ਪਿਛਲੀ 40-50 ਸਾਲਾਂ ਦੀ ਸਾਂਝ ਸੀ ਬਾਬੇ ਦਾਦਿਆਂ ਦੀ, ਪਿਓ ਦਾਦਿਆਂ ਦੀ ਆਪਣੀ, ਤੈਨੂੰ ਕੀ ਲੱਗਿਆ ਉਹੀ ਆ ਉਹ?
ਜੇ ਨਿੱਕੇ ਹੁੰਦੇ ਇਕੱਠੇ ਖੇਡੇ ਆ, ਜੇ ਤੂੰ ਪਰਮਾਤਮਾ ਦੇ ਰੰਗ ਹੈ ਸੀਰੇ, ਜੇ ਤੂੰ ਇੱਥੇ ਬੈਠਾ ਤਾਂ ਮੈਂ ਭਰਤੀ ਹੋਇਆ ਨਾ, ਸਭ ਕੁਝ ਦਿੱਤਾ ਮਾਲਕ ਨੇ, ਘਰੇ ਵੀ ਸਭ ਕੁਝ ਆ, ਤੂੰ ਇੱਕ ਵਾਰੀ ਤਾਂ ਆਉਂਦਾ ਯਾਰ।
ਬਾਈ ਜੀ, ਬਾਈ ਜੀ, ਤੁਹਾਡੀ ਭਰਜਾਈ ਕਹਿੰਦੀ ਸੀ ਧਰਮ ਸਿਉਂ ਬਾਈ ਕੇ ਜਾ ਵੜਾ ਕਿ ਤੈਨੂੰ ਜਵਾਬ ਨਹੀਂ ਮਿਲਣਾ।
ਹਾਂ,
ਮੈਂ ਇਹਨੂੰ ਰਾਤ ਵੀ ਕਿਹਾ ਸੀ, ਮੈਂ ਕਿਹਾ ਵੀ ਉੱਧਰ ਜਾ ਵੜਾ, ਮੈਂ ਕਿਹਾ ਵੀ ਉਹ ਜਵਾਬ ਨਹੀਂ ਦਿੰਦੇਗੀ।
ਮੈਨੂੰ ਤਾਂ ਸ਼ਰਮ ਦੇ ਮਾਰੇ ਬਾਈ, ਮੈਂ ਕਿਹਾ 20 ਸਾਲ ਹੋ ਗਏ ਛੱਡੇ ਨੂੰ ਕੰਮ ਨੂੰ, ਸ਼ਰਮ ਦੇ ਮਾਰੇ ਨਹੀਂ ਆਏਗਾ, ਕਿਹੜੇ ਮੂੰਹ ਨਾਲ ਆਉਂਦਾ ਮੈਂ ਤੁਹਾਡੇ ਕੋਲ।
ਅੱਛਾ। ਨਹੀਂ, ਸ਼ਰਮ ਦੇ ਨਾਲ ਜਿਹੜੀਆਂ ਪਿਛਲੀਆਂ ਸਾਂਝਾਂ ਇੰਨੀਆਂ ਬਾਬੇ ਦਾਦਿਆਂ ਦੀਆਂ ਜੁੜੀਆਂ, ਉਹ ਖਤਮ ਹੋ ਗਈਆਂ ਫਿਰ ਆਪਣੀਆਂ ਕਿਤੇ।
ਨਹੀਂ ਬਈ, ਆਪ ਨੂੰ ਸ਼ਰਮ ਆਉਂਦੀ ਸੀ, ਮੈਂ ਹੁਣ ਕਿਹੜੇ ਮੂੰਹ ਨੂੰ ਜਾਵਾਂ। ਇਹ ਤਾਂ ਆਂਦੀ ਸੀ ਤੇਰੀ ਭਰਜਾਈ ਤੱਕ ਕਿ ਤੂੰ ਜਾ ਵੜਾ, ਉਹਨਾਂ ਨੇ ਜਵਾਬ ਨਹੀਂ ਦੇਣਾ, ਤੂੰ ਜਾ।
ਤੂੰ ਐਂ ਕਰ, ਇੱਕ ਵਾਰੀ ਮੈਨੂੰ ਨੰਬਰ ਦੇ ਉਹਦਾ।
ਨੰਬਰ ਦੇ ਦਿੰਦਾ ਜੀ ਬਾਈ, ਆਹ ਨੰਬਰ ਹੈ ਜੀ।
ਇੱਕ ਮਿੰਟ।
ਬਾਈ ਗੱਲ ਨਾ ਜ਼ਿਆਦਾ ਵਿਗੜ ਜਾਵੇ।
ਉਹ ਨਹੀਂ ਵਿਗੜਦੀ ਚਰਨੋਂ, ਮੈਂ ਕਾਹਦੇ ਵਾਸਤੇ ਬੈਠਾ, ਐਂ ਕਿਵੇਂ ਗੱਲ ਵਿਗੜ ਜੂਗੀ? ਅੱਛਾ, ਮੈਂ ਲਾਉਣ ਲੱਗਿਆ ਫੋਨ ਇਹਨੂੰ ਤੇਰੇ ਕੁੜਮ ਨੂੰ, ਤੇ ਇਹਦੇ ਨਾਲ ਇੱਕ ਵਾਰੀ ਐਂ ਗੱਲ ਕਰੀ ਉਹਨੂੰ ਕਿ ਮੇਰਾ ਰੀਚਾਰਜ ਖਤਮ ਸੀਗਾ ਤੇ ਤਾਂ ਮੁੰਡਾ ਬੈਠਾ ਕੋਲੇ, ਉਹਦੇ ਨੰਬਰ ਤੋਂ ਰਿਕਾਰਡਿੰਗ ਤੇ ਲਾਉਣ ਲੱਗਿਆ ਮੈਂ, ਠੀਕ ਹੈ?
ਠੀਕ ਹੈ, ਠੀਕ ਹੈ।
ਇਹਦੀ ਤਾਂ ਚੁਕਾਉਣੇ ਆ ਛਾਲ ਆਪਾਂ।
ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ ਗੱਲ ਕਰ ਰਹੇ ਹੋ ਜੀ?
ਬਾਈ ਜੀ, ਸੀਰਾ ਬੋਲਦਾ ਸੀਗਾ ਜੀ।
ਉਹ ਜਗਸੀਰ, ਕੀ ਹਾਲ ਨੇ ਜੀ? ਆਹ ਕਿਹਦਾ ਨੰਬਰ ਆ?
ਮੇਰੇ ਪੈਸੇ ਹੈ ਨਹੀਂ ਸੀ ਫੋਨ 'ਚ ਅਤੇ ਆਪਣਾ ਮੁੰਡਾ ਗਵਾਂਢੀ ਸੀ, ਉਹਦੇ ਨੰਬਰ ਤੋਂ ਕੀਤਾ ਸੀ ਬਾਈ।
ਅੱਛਾ, ਰੀਚਾਰਜ ਮੈਂ ਕਰਾ ਦਿਆਂ?
ਨਹੀਂ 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 ਬਾਈ, ਬਸ ਜੀ। ਬਾਈ ਇੱਕ ਬੇਨਤੀ ਕਰਨੀ ਸੀ ਤੁਹਾਨੂੰ।
ਕਿਉਂ, ਕੀ ਗੱਲ ਹੋ ਗਈ?
ਉਹ ਬਾਈ ਜਿਹੜਾ ਤੁਸੀਂ ਕੰਮ ਕੋਈ ਹੱਲ ਨਹੀਂ ਹੋ ਰਿਹਾ।
ਹੂੰ ਹੂੰ।
ਹਾਂ
ਨਹੀਂ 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 ਜਗਸੀਰ, ਏਦਾਂ ਨਹੀਂ ਬਾਈ ਕਰਾ ਲਓ ਬਣਨੀ। ਦੇਖ, ਮੈਂ ਪਹਿਲਾਂ ਵੀ ਤੈਨੂੰ ਕਿਹਾ ਸੀ ਤੇ ਹੁਣ ਵੀ ਕਹਿਣਾ, ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਂ ਜਿਹੜੀ ਗੱਲ ਕਹਿਤੀ, ਇਹ ਗੱਲ ਤੈਨੂੰ ਪੁਗਾਉਣੀ ਪੈਣੀ ਆ, ਸਮਝ ਗਿਆ ਨਾ? ਪਹਿਲਾਂ ਮੁੰਡਾ ਨਹੀਂ ਲੱਗਿਆ ਸੀ, ਚੱਲ ਠੀਕ ਆ, ਹੁਣ ਮੁੰਡਾ ਮੁਲਾਜ਼ਮ ਲੱਗ ਗਿਆ ਬਾਈ, ਹੁਣ ਉਹਦੇ ਨਾਲ ਬੰਦੇ ਵੀ ਆਉਣਗੇ, ਮੁਲਾਜ਼ਮ ਵੀ। ਤੂੰ ਆਪ ਸਿਆਣਾ, ਦੇਖ, ਜਵਾਕਾਂ ਵਾਲੀ ਗੱਲ ਤਾਂ ਹੈ ਨਹੀਂ ਕੋਈ। ਜੇ ਮੁਲਾਜ਼ਮਾਂ ਮੁਲਾਜ਼ਮ ਦੇ ਨਾਲ ਮੁਲਾਜ਼ਮਾਂ ਨੇ ਆਉਣਾ, ਸਮਝ ਗਿਆ ਨਾ ਗੱਲ?
ਬਾਈ ਜੀ, ਉਹ ਬਾਈ ਜੀ ਤੁਸੀਂ ਇੱਕੋ ਦਮ ਦੱਸਿਆ ਨਾ, ਜਾਂ ਪਹਿਲਾਂ ਹੁੰਦਾ ਤਾਂ ਹੋ ਜਾਂਦਾ ਕੋਈ ਹੱਲ, ਹੁਣ 10 ਦਿਨ ਪਹਿਲਾਂ ਕਿਵੇਂ ਹੱਲ ਹੋ ਜੂ ਬਾਈ?
ਨਹੀਂ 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 ਨਹੀਂ, ਇਹ ਗੱਲ ਨਹੀਂ ਬਣਦੀ। 10 ਦਿਨ, ਹੁਣ 10 ਦਿਨ ਬਥੇਰੇ ਹੁੰਦੇ ਆ ਬਈ, ਕਰਨ ਵਾਲੇ ਤਾਂ 2 ਦਿਨਾਂ 'ਚ ਪੈਰ ਤੇ ਹੱਥ ਤੇ ਸਰੋਂ ਜਮਾ ਦਿੰਦੇ ਆ। ਕੀ ਗੱਲਾਂ ਕਰਦਾ ਤੂੰ ਯਾਰ?
ਬਾਈ ਜੀ ਉਦੋਂ ਤੁਸੀਂ ਮੈਨੂੰ ਕਿਹਾ ਸੀ ਨਾ ਕਿ 8-10 ਜਣੇ ਹੋਣਗੇ, ਅਤੇ ਹੁਣ ਤੁਸੀਂ ਇੱਕੋ ਦਮ ਹੀ ਕਹਿ ਤਾ ਜੀ ਕਿ 100 ਬੰਦਾ ਹੋ ਜੂਗਾ, ਨਾਲੇ ਪੈਲਸ ਦਾ ਕਹਿ ਤਾ ਜੀ। ਉਹ ਫਿਰ
ਨਹੀਂ ਨਹੀਂ ਬਾਈ, ਉਹ ਤਾਂ ਯਾਰ ਅਰੇਂਜਮੈਂਟ ਕਰਨਾ ਹੀ ਪੈਣਾ ਨਾ। ਹੁਣ ਮੁੰਡਾ ਪਟਵਾਰੀ ਨਾਲ ਲੱਗਿਆ ਗਾ, 30-40 ਹਜ਼ਾਰ ਰੁਪਇਆ ਵਧੀਆ ਕਮਾਉਂਦਾ ਯਾਰ।
ਬਾਈ ਫਿਰ ਹੁਣ ਤੁਸੀਂ ਇੱਕੋ ਦਮ ਹੀ ਹੋ ਗਿਆ ਨਾ, 10 ਦਿਨਾਂ 'ਚ ਹੱਲ ਦਾ ਬਹੁਤ ਔਖਾ ਨਾ ਕਰਨਾ ਬਾਈ।
ਨਹੀਂ ਨਹੀਂ ਜਗਸੀਰ ਸਿੰਘ, ਕੋਈ ਵੱਡੀ ਗੱਲ ਨਹੀਂ, ਤੇ ਕਰਨਾ ਕਰਨਾ ਪੈਣਾ ਤੈਨੂੰ ਹੱਲ ਛੋਟਾ ਜਿਹਾ। ਮੈਂ ਤਾਂ ਬਾਹਲਾ ਉਹ ਵੀ ਨਹੀਂ ਕਿਹਾ, ਮੇਰੀ ਤਾਂ ਡਿਮਾਂਡ ਵੱਡੀ ਪੈਲਸ ਦੀ ਸੀ। ਮੈਂ ਤਾਂ ਤੈਨੂੰ ਫੇਰ ਵੀ ਕਿਹਾ ਵੀ ਤੂੰ ਚੱਲ ਛੋਟਾ ਜਿਹਾ ਪ੍ਰੋਗਰਾਮ ਕਰ ਲਾ, ਮੁੰਡੇ ਦਾ ਮਾਣ ਤਾਣ ਕਰਨਾ, ਮੇਰਾ ਮਾਣ ਤਾਣ ਕਰਨਾ ਵਾ, ਹੋਰ ਕੀ ਆ। ਮੈਂ ਤਾਂ ਬਹੁਤਾ ਕਿਹਾ ਹੀ ਨਹੀਂ ਜਿੰਨਾ ਬਣਦਾ ਸੀ ਵੀਰਾ।
ਆਪਾਂ ਰਿਸ਼ਤੇਦਾਰੀ ਨਿਭਾਉਣ ਵਾਲੀ ਗੱਲ ਕਰਦਾ ਹੁੰਦਾ ਮੈਂ, ਉਹ ਨਹੀਂ ਆਪਾਂ ਅੱਗੇ ਰਿਸ਼ਤੇਦਾਰੀ ਨਿਭਾਉਣੀ ਨਹੀਂ ਅੱਗੇ। ਜੇ ਤੈਨੂੰ ਲੱਗਦਾ ਨਹੀਂ ਤਾਂ ਮੈਨੂੰ ਹੁਣੇ ਜਵਾਬ ਦੇ ਦੇ, ਮੈਂ ਬਰਾਤ ਹੀ ਨਹੀਂ ਲੈ ਕੇ ਆਉਂਦਾ ਯਾਰ। ਹੋਰ ਦੱਸ।
ਉਹ ਨਹੀਂ ਬਾਈ, ਐਂ ਮੈਂ ਕਾਰਡ ਵੰਡੀ ਬੈਠਾ।
ਆਹ ਗੱਲ ਤਾਂ ਨਾ
ਆਹ ਕੰਮ
ਯਾਰ ਕਾਰਡ ਵੰਡੀ ਬੈਠਾ ਤਾਂ ਬਾਈ ਅਰੇਂਜਮੈਂਟ ਕਰ ਫਿਰ, ਮੈਂ ਨਹੀਂ ਇੰਨਾ ਕਰ ਸਕਦਾ, ਸਮਝ ਗਏ?
ਆਪਣੇ ਆਪਣੇ ਮੁੰਡੇ ਨਾਲ ਕਰੋ ਗੱਲ, ਆਪਣਾ ਮੁੰਡਾ।
ਉਹ ਯਾਰ ਮੁੰਡੇ ਨਾਲ ਮੈਂ ਗੱਲ ਕੀ ਕਰਨੀ ਆ, ਕੰਮ ਤੂੰ ਕਰਾਉਣਾ ਕਿ ਮੁੰਡੇ ਨੇ ਕਰਨਾ?
ਗੱਲ ਕਰੋ ਵੀਰ ਜੀ ਤੁਸੀਂ।
ਆ ਮਾੜਾ ਜਿਹਾ ਕਰੋ ਜੀ ਗੱਲ ਬਾਈ, ਮਾੜਾ ਜਿਹਾ ਆ ਕਰੋ ਗੱਲ।
ਕੌਣ ਆ?
ਹੈਲੋ,
ਹਾਂਜੀ।
ਕੀ ਹਾਲ ਆ ਸੁਲੱਖਣ ਸਿਆਂ?
ਠੀਕ ਆ ਠੀਕ ਆ, ਕੌਣ ਆ?
ਪਛਾਣ ਲਾ, ਦੇਖ ਲਾ, ਆਮ ਹੀ ਮਿਲਦਾ ਥਾਣੇ।
ਉਹ ਥਾਣੇ ਤਾਂ ਮੇਰੀ ਬਹੁਤ ਬਣੀ ਹੋਈ ਆ, ਥਾਣੇ ਤਾਂ ਮੈਂ ਮਿਲਦਾ ਜੁਲਦਾ ਰਹਿਣਾ। ਕੌਣ ਬੋਲਦਾ ਬਾਈ?
ਧਰਮ ਸਿੰਘ ਬਰਾੜ ਬੋਲਦਾ SHO ਯਾਰ।
ਉਹ ਬਰਾੜ ਸਾਹਿਬ ਤੁਸੀਂ, ਕੀ ਹਾਲ ਚਾਲ ਨੇ ਮਹਾਰਾਜ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਯਾਰ ਕੀ ਭਸੂੜੀ ਪਾਈ ਇਹਨੂੰ ਵਿਚਾਰੇ ਨੂੰ, ਦਿਹਾੜੀਦਾਰ ਬੰਦਾ ਹੈ, ਕਿਉਂ ਸੁਲੱਖਣ ਸਿਆਂ ਤੰਗ ਕੀਤਾ ਯਾਰ ਬਾਈ ਇਹਨੂੰ?
ਉਹ ਨਹੀਂ ਨਹੀਂ ਬਾਈ, ਤੰਗ ਤੁੰਗ ਵਾਲੀ ਤਾਂ ਕੋਈ ਗੱਲ ਹੀ ਨਹੀਂ ਬਾਈ ਯਾਰ, ਉਹ ਤਾਂ ਜਿਹੜਾ ਬਣਦਾ ਜੇ ਗੱਲ, ਉਹ ਬਿਹਾਰੀ ਜੀ ਗੱਲ ਕੀਤੀ ਆ ਮੈਂ ਤਾਂ।
ਨਹੀਂ ਨਹੀਂ, ਵਿਹਾਰੀ ਗੱਲ ਮੈਂ ਸੁਣੀ ਜਾਂਦਾ ਕੋਲੇ ਬੈਠਾ। ਨੰਬਰ ਸੁਲੱਖਣ ਮੇਰਾ, ਗੁੱਸਾ ਨਾ ਕਰੀ, ਠੀਕ ਹੈ? ਤੇ ਫੋਨ ਹੈਗਾ ਰਿਕਾਰਡਿੰਗ ਤੇ।
ਓਹੋ ਬਾਈ ਜੀ ਯਾਰ, ਬਾਈ ਜੀ ਕੀ ਗੱਲਾਂ ਕਰੀ ਜਾਂਦੇ ਹੋ ਯਾਰ? ਉਹ ਮੈਂ ਤਾਂ ਕੁੜਮ ਸਾਹਿਬ ਨਾਲ ਮਜ਼ਾਕ ਕਰੀ ਜਾਂਦਾ, ਉਹ ਤਾਂ ਹਾਸੇ ਠੱਠੇ ਦੀਆਂ ਗੱਲਾਂ ਸਾਡੀਆਂ।
ਸੁਲੱਖਣ ਸਿਆਂ ਮਜ਼ਾਕ ਨਹੀਂ ਹੁੰਦੇਗੇ, ਹੁਣ ਜੇ ਮੈਂ ਬੋਲਿਆ ਤਾਂ ਤੇਰਾ ਮਜ਼ਾਕ ਬਣ ਗਿਆ। ਤੂੰ
ਉਹ ਨਹੀਂ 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 ਬਾਈ ਯਾਰ, ਲੈ ਤੁਸੀਂ ਤੁਹਾਡਾ ਐ ਨਹੀਂ ਲੈ, ਤੁਸੀਂ ਕਹਿ ਤਾਂ ਗੱਲ ਹੈ, ਤੁਸੀਂ ਦੱਸੋ ਕੀ ਕਰਨਾ ਸੀ, ਦੋ ਦੋ ਜਣੀ ਆ ਜਾਂਦੇ ਯਾਰ, ਮੁੰਡੇ ਨੂੰ ਲੈ ਕੇ ਆਉਣਾ ਹੀ ਆ ਜਾਂਗੇ।
ਮੈਂ ਕਹਿੰਦਾ ਨਹੀਂ ਸੁਲੱਖਣ, ਹੁਣ ਮੇਰੀ ਗੱਲ ਸੁਣ, ਮੈਂ ਇਹਦੇ ਕੋਲ ਆਇਆ ਨਾ ਤਾਂ ਮੈਂ ਇਹਨੂੰ ਕੈਸ਼ ਪੇਮੈਂਟ ਵੀ ਦੇ ਕੇ ਜਾਊਂਗਾ, ਮੈਂ ਇਹਨੂੰ ਚੈੱਕ ਵੀ ਦੇ ਕੇ ਜਾਊਂਗਾ। ਤੂੰ ਜੇ ਨਹੀਂ ਨਹੀਂ, ਤੂੰ ਮੇਰੀ ਗੱਲ ਸੁਣ ਲਾ, ਤੂੰ ਤੂੰ ਮੁੰਡੇ ਦਾ ਮਾਣ ਤਾਣ ਮੰਗਿਆ ਨਾ ਤੇਰੇ ਮੁੰਡੇ ਨੂੰ।
ਉਹ ਬਾਈ ਜੀ ਯਾਰ ਕੀ ਗੱਲਾਂ ਕਰਦੇ ਬਰਾੜ ਸਾਹਿਬ, ਲੈ ਨਹੀਂ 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 ਐ ਨਹੀਂ, ਇਹ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਉਹ ਨਹੀਂ ਨਹੀਂ ਯਾਰ ਬਰਾੜ ਸਾਹਿਬ ਕੀ ਗੱਲਾਂ, ਮੈਨੂੰ ਸ਼ਰਮਿੰਦਾ ਨਾ ਕਰੋ, ਆਪਾਂ ਕੁਝ ਨਹੀਂ ਕਰਨਾ, ਤੁਸੀਂ ਦੱਸੋ, ਸਿੰਪਲ ਬਰਾਤ ਆਊ ਜਮਾ।
ਮੈਂ ਕਹਿੰਦਾ ਹੁਣ ਮੇਰੀ ਗੱਲ ਸੁਣ,
ਆਪਾਂ 10 ਕਿਹਾ ਸੀ ਨਾ, ਮੈਂ 5 ਬੰਦੇ ਲੈ ਕੇ ਆਊਂ।
ਤੂੰ ਮੇਰੀ ਗੱਲ ਸੁਣ ਲੈ, ਜਿਹੜੀਆਂ ਗੱਲਾਂ ਤੇ ਤੁਸੀਂ ਅੜੇ ਬੈਠੇ ਨਾ, ਇਹਨੇ ਸਾਰਾ ਪਿੰਡ ਵਿਚਾਰੇ ਨੇ ਅੱਧੋਂ ਬਾਹਲਾ ਪਿੰਡ ਮੰਗ ਕੇ ਵੇਖ ਲਿਆ, ਹਰੇਕ ਬੰਦੇ ਨੇ ਮੋੜਤਾ, ਠੀਕ ਹੈ?
ਹੂੰ।
ਹਰੇਕ ਨੇ ਬੰਦੇ ਨੇ ਕੌਣ ਬਾਂਹ ਫੜਾਉਂਦਾ ਗਰੀਬ ਬੰਦੇ ਨੂੰ? ਤੇ ਤੂੰ ਇਧਰੋਂ ਤੂੰ
ਉਹ ਬਾਈ ਮੈਂ ਤਾਂ ਮਜ਼ਾਕ ਕਰੀ ਜਾਂਦਾ, ਮੈਂ ਉਹਦਾ ਕਿੱਡੀ ਗੱਲ ਹੀ ਨਹੀਂ ਜਿੱਡੀ ਤੁਸੀਂ ਆਖੀ ਜਾਂਦੇ ਹੋ।
ਯਾਰ ਹੁਣ ਜੇ ਮੈਂ ਇਹਦੇ ਕੋਲੋਂ ਖਵਾਉਣਾ ਨਾ ਥੋੜਾ ਫਰਕ ਪਊਗਾ। ਸੁਲੱਖਣਾ ਮੇਰੀ ਗੱਲ ਸੁਣ ਲੈ ਯਾਰ, ਤੈਨੂੰ ਪਤਾ ਨਾ ਮੈਂ ਕਿਸੇ ਨਾਲ ਸਖਤੀ ਨਾਲ ਪੇਸ਼ ਆਉਂਦਾ ਨਹੀਂ ਹੁੰਦਾ, ਹਨਾ? ਇੱਕ ਮੇਰੀ ਗੱਲ ਸੁਣ ਲੈ ਵੀ ਤੇਰੇ ਮੁੰਡੇ ਦਾ ਮਾਣ ਤਾਣ ਵੀ ਹੋਊਗਾ, ਤੇਰੇ ਮੁੰਡੇ ਨੂੰ ਕੜਾ ਘੜੀ ਛਾਪ ਵੀ ਪਊਗੀ, ਤੇਰੇ ਮੁੰਡੇ ਨੂੰ ਜਿਹੜਾ ਹੈਗਾ 70 80 ਛੱਡ ਤੂੰ 100 ਬੰਦਾ ਬਰਾਤ ਦਾ ਲੈ ਕੇ ਆ, ਤੇਰੀ ਬਰਾਤ ਦੀ ਸੇਵਾ।
ਜੀ ਜੀ। ਮੈਂ ਲੈਣੇ ਹੀ ਨਹੀਂ, ਮੈਂ ਲੈਣੇ ਹੀ ਨਹੀਂ ਬਾਈ, ਕੀ ਕਰੀ ਜਾਂਦੇ ਹੋ ਬਰਾੜ ਸਾਹਿਬ ਗੱਲਾਂ ਤੁਸੀਂ ਯਾਰ, ਧਰਮ ਬਾਈ ਯਾਰ ਕੀ ਯਾਰ।
ਮੈਂ ਪਹਿਲਾਂ ਤੈਨੂੰ ਕਹਿਤਾ ਵੀ ਤੇਰੇ ਕਾਲ ਜਿਹੜੀ ਰਿਕਾਰਡ ਤੇ ਹੈ, ਕੱਲ ਨੂੰ ਤੈਨੂੰ ਦੇਣੀ ਨਾ ਜੇ ਗੱਲ ਇਹ।
ਨਹੀਂ ਨਹੀਂ ਬਾਈ, ਬਾਈ ਕੋਈ ਨਹੀਂ ਯਾਰ, ਤੁਸੀਂ ਦੋ ਕੱਪੜਿਆਂ 'ਚ ਕੁੜੀ ਤੋਰੋ ਬਸ, ਸਾਡੀ ਧੀ ਬਣਾ ਕੇ ਮੈਂ ਰੱਖਣੀ ਆ, ਧੀ ਆ ਮੇਰੀ।
ਇਹ ਗੱਲ ਤੇ ਰਹੀ ਆਪਦੀ ਤੇ ਮੈਂ ਇਹਨੂੰ ਦੇ ਕੇ ਜਾਊਂਗਾ ਹੁਣ, ਠੀਕ ਹੈ? ਚੈੱਕ ਵੀ ਦੇ ਕੇ ਜਾਊਂਗਾ, ਪੇਮੈਂਟ ਵੀ ਦੇ ਕੇ ਜਾਊਂਗਾ ਕੈਸ਼।
ਬਾਈ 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 ਧਰਮ ਬਾਈ ਕੀ ਗੱਲਾਂ ਕਰਦਾ ਤੂੰ, ਰਿਕਾਰਡ ਕਰਨਾ ਗੱਲ, ਮੈਂ ਵੀ ਰਿਕਾਰਡਿੰਗ ਤੇ ਲਾਉਣਾ, ਲੈ ਰਿਕਾਰਡਿੰਗ ਕਰ ਲਾ ਗੱਲ ਯਾਰ।
ਮੈਂ ਉਹੀ ਕਹਿਣਾ ਹੈ ਵੀ ਮੈਂ
ਤੂੰ ਜਿਹੜੀ ਕਹਿਤੀ ਬਸ ਕਹਿਤੀ, ਲੋਹੇ ਤੇ ਲਕੀਰ ਆ।
ਫਿਰ ਇੱਕ ਚੀਜ਼ ਦਾ ਧਿਆਨ ਰੱਖੀ ਸੁਲੱਖਣ ਸਿਆਂ, ਮਾਂ ਪਿਓ ਨਾ ਧੀਆਂ ਜੰਮਣ ਤੋਂ ਇਸ ਕਰਕੇ ਨਹੀਂ ਡਰਦੇ ਵੀ ਕਿਤੇ ਰਾਤ ਨੂੰ ਉੱਠ ਕੇ ਨਾ ਖਾ ਜਾਣ ਇਹ।
ਹਾਂਜੀ।
ਮਾਂ ਪਿਓ ਇਸੇ ਕਰਕੇ ਡਰਦੇ ਆ ਵੀ ਯਾਰ ਧੀਆਂ ਜਿਹੜੀਆਂ ਵਿਆਹ ਕੇ ਨਾ ਉਦੋਂ ਬਾਅਦ ਪਤਾ ਨਹੀਂ ਕੀ ਨਿਬੜਨਾ ਹੁੰਦਾ।
ਤੇ ਉਹ ਚੀਜ਼ ਮੈਨੂੰ ਵੇਖਣ ਨੂੰ ਮਿਲ ਗਈ। ਮੈਂ ਸਪੈਸ਼ਲੀ ਡਿਊਟੀ ਤੇ ਜਾਂਦਾ ਇਹਦੇ ਕੋਲ ਹੋ ਕੇ ਚੱਲਿਆ। ਮੈਂ ਕਿਹਾ ਯਾਰ ਫਿਰ ਵੀ ਬਾਬੇ ਦਾਦਿਆਂ ਦੀ ਸਾਂਝ ਆ, ਸਾਡੇ ਖੇਤਾਂ 'ਚ ਹੀ ਕੰਮ ਕੀਤਾ ਨਾ, ਠੀਕ ਹੈ। ਤੇ ਜੇ ਕੁੜੀ ਨੂੰ ਕਦੇ ਕਿਸੇ ਕਿਸਮ ਦੀ ਕੋਈ 19 21 ਤੁਹਾਡੇ ਵੱਲੋਂ ਹੋ ਗਈ ਨਾ, ਤਾਂ ਫਿਰ ਇਹ ਹਿਸਾਬ ਲਾ ਲਈ ਵੀ ਤੂੰ ਮੇਰਾ ਸੁਭਾਅ ਦੂਜਾ ਵੀ ਜਾਣਦਾ ਸੁਲੱਖਣ ਸਿੰਘ ਕਿਹੋ ਜਿਹਾ।
ਬਾਈ ਕੋਈ ਲਾਂਭਾ ਨਹੀਂ ਆਉਂਦਾ ਤੁਹਾਨੂੰ।
ਬਸ ਮੈਂ ਦੱਸਤਾ ਵੀ ਕੁੜੀ ਦਾ ਵਿਆਹ ਨਾ ਜੇ ਖੁਸ਼ੀਆਂ ਚਾਵਾਂ ਨਾਲ ਨਾ ਨਾ ਹੋਏ ਜੇ ਤੁਹਾਡੇ ਵੱਲੋਂ ਕੋਈ।
ਮੈਂ ਨੂੰਹ ਬਣਾ ਕੇ ਨਹੀਂ, ਮੈਂ ਧੀ ਬਣਾ ਕੇ ਲੈ ਕੇ ਜਾਣਾ ਕੁੜੀ ਨੂੰ।
ਆ ਇਹ ਗੱਲ ਸੀਰੇ ਨੂੰ ਕਹਿ, ਸੀਰੇ ਕਰ ਗੱਲ।
ਹਾਂਜੀ ਬਾਈ।
ਉਹ ਜਗਸੀਰ ਬਾਈ ਯਾਰ, ਕੀ ਗੱਲਾਂ ਕਰਦੇ ਹੋ ਯਾਰ, ਮੈਂ ਤਾਂ ਵੈਸੇ ਮਜ਼ਾਕ 'ਚ ਗੱਲ ਕਰੀ ਜਾਂਦਾ ਸੀ ਯਾਰ। ਧਰਮ ਨੂੰ ਕੀ ਕਹਿਣ ਦੀ ਲੋੜ ਸੀ, ਆਪਣਾ ਪੁਰਾਣਾ ਮਿੱਤਰ ਆ, ਅਸੀਂ ਚਾਰ ਬੰਦੇ ਆਵਾਂਗੇ, ਤੁਸੀਂ ਦੋ ਕੱਪੜਿਆਂ 'ਚ ਕੁੜੀ ਤੇ ਔਰ ਦੋ ਚੱਕਰ ਹੀ ਨਾ ਮੰਨੋ ਕੋਈ।
ਕੋਈ ਨਹੀਂ ਬਾਈ ਜੀ, ਇਹ ਨਾ ਬਾਈ ਜੀ ਬਾਅਦ ਚ ਤੰਗ ਕਰਿਓ ਮੇਰੀ ਧੀ ਨੂੰ।
ਉਹ ਬਾਈ ਯਾਰ, ਤੇਰੀ ਧੀ ਨਹੀਂ, ਉਹ ਮੇਰੀ ਧੀ ਆ, ਤੂੰ ਹੁਣ ਟੈਨਸ਼ਨ ਨਹੀਂ ਲੈਣੀ ਕੋਈ, ਮੈਂ ਬੈਠਾਂਗਾ। ਤੈਨੂੰ ਦੱਸ ਕੋਈ ਪ੍ਰੋਗਰਾਮ ਲਈ ਕੁਝ ਚਾਹੀਦਾ ਤਾਂ ਮੈਂ ਭੇਜਾਂ।
ਯਾਰ ਆਹ ਨਹੀਂ ਗੱਲਾਂ ਹੁੰਦੀਆਂ ਸੁਲੱਖਣ ਸਿੰਘ, ਤੂੰ ਕਿਉਂ ਭੇਜੇਗਾ ਦੱਸ?
ਨਹੀਂ ਨਹੀਂ ਨਹੀਂ।
ਉਹ ਧੀ ਵਾਲੇ ਐ, ਜਿੰਨਾ ਕਰਨ ਜੋਗੇ ਓਨਾ ਕਰਨਗੇ, ਠੀਕ ਆ, ਪਰ ਹਾਂ ਤੰਗੀਆਂ ਨਾ ਦਿਆ ਕਰੋ ਧੀਆਂ ਵਾਲਿਆਂ ਨੂੰ ਯਾਰ, ਜਿਹੜੀਆਂ ਤੁਸੀਂ ਖੜੇ ਪੈਰੀ ਤੇਰਾ ਰੰਗ ਹੀ ਬਦਲ ਗਿਆ, ਆਖੇ ਮੁੰਡਾ ਪਟਵਾਰੀ ਦੇ ਨਾਲ ਲੱਗ ਗਿਆ।
ਉਹ ਬਾਈ ਜੀ, ਬਾਈ ਜੀ, ਮੈਂ ਮਾਫੀ ਮੰਗਦਾ ਬਾਈ ਜੀ।
ਤੇਰੇ ਮੁੰਡੇ ਦਾ ਤਾਂ ਨਹੀਂ ਦਿਮਾਗ ਖਰਾਬ ਕਿਤੇ ਉਹ ਕੱਲ ਨੂੰ ਮੋਟਰਸਾਈਕਲ ਮੰਗੀ ਬੈਠਾ ਵਾ 1.5 ਲੱਖ ਵਾਲਾ।
ਮੈਂ ਬੈਠਾ ਬਾਈ ਜੀ, ਲੈ ਦੱਸ ਇਹ ਕਿਹੜੀਆਂ ਗੱਲਾਂ ਕਰਦੇ ਹੋ ਭਰਾ ਤੁਸੀਂ, ਵੱਡੇ ਭਰਾ ਨੇ ਕਹਿਤਾ ਜੋ ਕਹਿਤਾ ਬਸ ਬਾਈ ਜੀ।
ਸੁਲੱਖਣ ਸਿਆਂ ਬੇਸ਼ੱਕ ਨਾ ਮੈਨੂੰ ਛੁੱਟੀ ਔਖਾ ਹੋ ਕੇ ਲੈਣੀ ਪਵੇ, ਜਿਹੜੇ ਅਗਲੇ 2-3 ਦਿਨ ਨਾ ਕੁੜੀ ਦੇ ਵਿਆਹ ਵਾਲੇ ਹੋਣਗੇ ਮੈਂ ਵਿੱਚ ਹੋਊਂਗਾ ਵਿਆਹ ਦੇ, ਤੇ ਜੇ ਕਿਸੇ ਕਿਸਮ ਦੀ ਹਿਲਜੁਲ ਹੋਈ ਨਾ ਤਾਂ ਫਿਰ ਇਹ ਹਿਸਾਬ ਲਾ ਲਈ ਵੀ ਤੁਹਾਡੀ ਬਰਾਤ ਮੈਂ ਤਾਂ ਦੱਸੂ ਕਿਹੜੇ ਤਰੀਕੇ ਮੋੜਨੀ ਹੈ।
ਬਾਈ ਕੋਈ ਲਾਂਭਾ ਨਹੀਂ ਆਉਂਦਾ ਤੈਨੂੰ, ਮਤਲਬ ਤੂੰ ਨਾ ਅੱਖਾਂ ਮੀਚ ਗਿਆ, ਤੂੰ ਆ ਵੀ ਬਣਾ, ਤੈਨੂੰ ਲਾਂਭਾ ਨਹੀਂ ਆਉਂਦਾ ਬਾਈ ਯਾਰ।
ਮੈਂ ਆਉਂਗਾ ਬਿਲਕੁਲ, ਉੱਥੇ ਹਾਜ਼ਰ ਰਹੂੰਗਾ, ਮੈਂ ਸਾਰਾ ਕੁਝ ਮੈਂ ਦੇਖੂੰਗਾ, ਪੂਰੀ ਸੇਵਾ ਹੋਊ, ਜਿੰਨੇ ਬੰਦੇ ਮਰਜ਼ੀ ਲਿਆ ਬਾਈ, ਤੈਨੂੰ ਹੁਣ ਰੋਕ ਟੋਕ ਨਹੀਂ, 70 80 ਲਿਆ, 100 ਲਿਆ, ਮੁੰਡੇ ਦਾ ਮਾਣ ਤਾਣ ਵੀ ਹੋਊਗਾ, ਪਰ ਕੁੜੀ ਔਖੀ ਨਹੀਂ ਹੋਣੀ ਚਾਹੀਦੀ, ਇਹ ਗੱਲ ਦਾ ਧਿਆਨ ਰੱਖੀ, ਠੀਕ ਹੈ? ਮੈਂ ਕਰੂੰ ਸਾਰਾ ਕੁਝ।
ਬਾਈ ਜੀ ਚੱਕਰ ਨਾ ਮੰਨੋ ਤੁਸੀਂ, ਮੈਂ ਥੋੜਾ ਜਿਹਾ ਪਾਸੇ, ਆਪਾਂ ਕਰਦੇ ਹਾਂ ਸ਼ਾਮ ਨੂੰ ਗੱਲ। ਤੁਸੀਂ ਹੁਣ ਥਾਣੇ ਆਉਣਾ ਨਾ?
ਮੈਂ ਤਾਂ ਚੱਲੇ ਡਿਊਟੀ ਸੀਗਾ, ਮੈਂ ਤਾਂ ਜਾਂਦਾ, ਮੈਨੂੰ ਪਤਾ ਲੱਗਿਆ ਵਿਚਾਰਾ।
ਤੁਹਾਡੇ ਤੋਂ ਪਹਿਲਾਂ ਤੇਰਾ ਭਰਾ ਬੈਠਾ ਹੋਣਾ ਡੱਬਾ ਲੈ ਕੇ ਉੱਤੇ।
ਨਹੀਂ, ਡੱਬਾ ਤੇਰਾ ਆ ਗਿਆ, ਮੈਨੂੰ ਜ਼ੁਬਾਨੀ ਕਲਾਮੀ ਆ ਗਿਆ, ਠੀਕ ਹੈ।
ਨਹੀਂ ਨਹੀਂ, ਐ ਨਹੀਂ, ਐ ਨਹੀਂ, ਮੈਂ ਮਾਣ ਤਾਣ ਕਰਕੇ ਆਣਾ ਭਰਾ ਦਾ, ਉਹ ਗੱਲ ਨਹੀਂ।
ਪਰ ਮੈਂ ਦੱਸਦਾ ਵੀ ਇਹਨੂੰ ਤੰਗ ਨਾ ਕਰੀਂ, ਠੀਕ ਹੈ? ਮੈਂ ਤੈਨੂੰ ਪਤਾ ਅਸੀਂ ਬਚਪਨ 'ਚ ਇਕੱਠੇ ਖੇਡੇ ਤੇ ਇਕੱਠੇ ਆਪਾਂ ਸ਼ਹਿਰ ਬਾਜ਼ਾਰ ਮਿਲਦੇ ਹਾਂ, ਠੀਕ ਹੈ?
ਹਾਂ ਬਾਈ ਹਾਂ, ਮੈਂ ਤਾਂ ਗੱਲ ਹੈਗੀ ਆ।
ਕੋਈ ਗੱਲ ਨਹੀਂ, ਮਾਰ ਜੀ ਗੇੜਾ ਜਦੋਂ ਮਰਜ਼ੀ, ਤੇ ਵਧੀਆ ਵਿਆਹ ਕਰੋ ਮੇਰਾ ਭਰਾ ਬਣ ਕੇ, ਠੀਕ ਹੈ? ਵੀ ਸਖਤੀ ਕਰਨਾ ਤੇ ਮੈਨੂੰ ਮਜਬੂਰ ਨਾ ਕਰਿਓ।
ਓਕੇ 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 ਬਾਈ, ਓਕੇ, ਧੰਨਵਾਦ।
ਚਰਨੋਂ ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਧੰਨਵਾਦ।
ਕੋਈ ਗੱਲਬਾਤ ਤਾਂ ਨਹੀਂ ਹੋਰ ਕਹਿਣ ਵਾਲੀ?
ਨਹੀਂ ਨਹੀਂ ਨਹੀਂ, ਬਸ ਬਸ।
ਠੀਕ ਹੈ ਸੁਲੱਖਣ ਸਿੰਘ, ਧੰਨਵਾਦ ਤੇਰਾ ਭਰਾ।
ਓਕੇ ਓਕੇ ਬਾਈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੁਣ ਕਿਵੇਂ ਸਿੱਧਾ ਹੋ ਗਿਆ?
ਧੰਨਵਾਦ ਬਾਈ ਤੇਰਾ ਬਹੁਤ ਬਹੁਤ, ਸਾਨੂੰ ਤਾਂ ਫਾਹਾ
ਆ ਲੈ ਸਿਰੇ
ਉਹ ਨਹੀਂ ਬਾਈ।
ਦੇਣ ਵਾਲੇ।
ਆ ਚਰਨੋਂ। ਨਾ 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 ਯਾਰ, ਮੈਂ ਤੈਨੂੰ ਦੱਸਤਾ, ਮੈਂ ਕੋਈ ਵਿਖਾਵਾ ਥੋੜ੍ਹਾ ਕਰਦਾ। ਚਰਨੋਂ 50,000 ਰੁਪਈਆ, ਠੀਕ ਹੈ? ਇਹਦੇ ਵਿੱਚ ਦੋ ਹੀ ਚੈੱਕ ਹੈ ਇਹਦੇ ਵਿੱਚ, ਚੈੱਕ ਬੁੱਕ ਦੇ ਵਿੱਚ।
ਨਹੀਂ ਬਾਈ, ਚਲੋ ਇੰਨੇ ਬਹੁਤ ਆ ਬਾਈ।
ਨਹੀਂ ਨਹੀਂ, ਮੈਂ ਯਾਰ ਮੇਰਾ ਨਾ ਚਰਨੋਂ ਸਾਡਾ ਨਾ ਛੁੱਟੀ ਦਾ ਬਹੁਤ ਔਖਾ ਹੁੰਦਾ, ਮੈਂ ਉਹਨੂੰ ਤਾਂ ਦਬਕਾ ਮਾਰਤਾ ਵੀ ਛੁੱਟੀ ਲਵਾਂਗਾ ਮੈਂ।
ਚੱਲ ਇੰਨੇ ਹੀ ਬਹੁਤ ਆ ਵੀਰ। ਅੱਛਾ ਜੀ।
ਸਾਡਾ ਬਹੁਤ ਔਖਾ ਹੁੰਦਾ ਛੁੱਟੀ ਦਾ, ਸਾਨੂੰ ਤਾਂ ਮਰੇ ਖਪੇ ਛੁੱਟੀ ਨਹੀਂ ਮਿਲਦੀ ਕਿ ਵਿਆਹ ਸ਼ਾਦੀ ਤਾਂ ਮਿਲਣੀ ਕੀ ਹੈ, ਠੀਕ ਹੈ? ਆ 50,000 ਰੁਪਈਆ ਤੁਸੀਂ ਹੁਣੇ ਖਰੀਦ, ਕੁੜੀ ਨੂੰ ਦਵਾਈ ਦਵਾਈ ਦਵਾਓ, ਵਿਚਾਰੇ ਨੂੰ ਗਲਾ ਗੁਲਾ ਠੀਕ ਕਰੋ, ਤਾਂ ਸਮਾਨ ਖਰੀਦੋ, ਹੁਣੇ ਤੋਂ ਸ਼ੁਰੂ ਕਰੋ।
ਠੀਕ।
ਪੈਲਸ ਉਹ ਮੈਂ ਕਹਿ ਦੇਣਾ ਉਹਨੂੰ ਬਾਹਰ ਬਰਾੜਾ ਨੂੰ ਕਹਿ ਦੇਣਾ, ਠੀਕ ਹੈ?
ਠੀਕ ਹੈ।
ਜੇ ਉਸ ਦਿਨ ਦਾ ਵਿਹਲਾ ਹੋਇਆ ਨਾ ਤੇ ਉਹਨੂੰ ਕਹਿ ਦੇਣਾ, ਮੈਂ ਆਪੇ ਕਰ ਦੂੰਗਾ ਯਾਰ, ਟੈਨਸ਼ਨ ਨਾ ਲੈ। ਜਿਹੜਾ ਮਰਜ਼ੀ ਕਰਾ, ਆਪਣੇ ਪਾਸੇ ਪੰਜ ਪੈਲਸ ਪੈਂਦੇ ਆ ਸਾਰੇ। ਤੇ ਆਹ ਰੱਖ ਚੈੱਕ, ਦੋ ਚੈੱਕ ਹੈ ਚਰਨੋਂ ਇਹਦੇ ਵਿੱਚ, ਦੋਨੇ ਸਾਈਨ ਹੋਏ ਵੇ, ਦੋਨੇ ਖਾਲੀ ਹੈ।
ਠੀਕ ਹੈ। ਠੀਕ ਹੈ।
ਜੇ ਮੈਂ ਨਾ ਆਵਾਂ, ਛੁੱਟੀ ਨਾ ਮਿਲੇ, ਤਾਂ
ਇਹ ਕੋਈ ਨਹੀਂ।
ਨਹੀਂ ਨਹੀਂ, ਕੋਈ ਨਾ ਬਾਈ, ਇੰਨਾ ਹੀ ਧੰਨਵਾਦ ਬਹੁਤ ਆ।
ਬੇਫਿਕਰ ਹੋ ਕੇ ਜਿੰਨੇ ਮਰਜ਼ੀ ਪੈਸੇ, 2 ਲੱਖ ਵਰਤ ਲਈ, 3 ਲੱਖ ਵਰਤ ਲਈ, 4 ਲੱਖ ਵਰਤ ਲਈ।
ਨਹੀਂ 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 ਬਾਈ, ਬਹੁਤ ਧੰਨਵਾਦ ਬਾਈ।
ਸੀਰੇ ਕਮਾਲ ਕਰਦਾ ਯਾਰ। ਠੀਕ ਹੈ, ਆਉਂਦੇ ਜਾਂਦੇ ਰਿਹਾ ਕਰੋ।
ਧੰਨਵਾਦ ਵੀਰੇ ਬਹੁਤ ਬਹੁਤ ਜਿਹੜੀ ਲਾਜਪਤ।
ਚਰਨੋਂ ਮੇਰੀ ਗੱਲ ਸੁਣ ਲਾ, ਘਰੇ ਤੁਸੀਂ ਦੋਨੇ ਜੀ ਆਪ ਕਹਿ ਕੇ ਆਉਂਗੇ, ਠੀਕ ਹੈ? ਜੇ ਤਾਂ ਘਰੇ ਆ ਕਹਿ ਕੇ ਆਉਂਗੇ ਪਹਿਲਾਂ ਵਾਲੀ ਸਾਂਝ ਵਾਂਗੂ, ਤਾਂ
ਹਾਂਜੀ ਹਾਂਜੀ, ਕੋਈ ਨਹੀਂ ਨਹੀਂ, ਆਵਾਂਗੇ ਜੀ, ਆਵਾਂਗੇ, ਜ਼ਰੂਰ ਆਵਾਂਗੇ।
ਬਹੁਤ ਬਹੁਤ
ਨਾਲ ਮੇਰੀ ਘਰ ਵਾਲੀ ਵੀ ਆਊਗੀ। ਤੇ ਜੇ ਹਾਂ ਤੁਸੀਂ ਆਉਂਦੇ ਜਾਂਦੇ ਰਹੋ ਯਾਰ, ਠੀਕ ਹੈ?
ਨਹੀਂ, ਸ਼ਾਮ ਨੂੰ ਹੀ ਅਸੀਂ ਅੱਜ ਆਉਂਦੇ ਹਾਂ।
ਹਾਂ, ਨਾ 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 ਨਾ, ਬਸ ਮੈਂ
ਵੀਰੇ ਚਾਹ ਬਣਾਉਣੀ, ਤੁਸੀਂ ਬਹਿ ਜਾਓ।
ਠੀਕ ਹੈ ਬਾਈ,
ਘੁੱਟ ਕ ਬਹਿੰਦੇ ਬਣ ਜਾਣੀ।
ਨਾ, ਬਸ ਜਿਉਂਦੇ ਰਹੋ, ਜਿਉਂਦੇ ਰਹੋ।
ਸ਼ੁਕਰੀਆ ਬਾਈ।
ਠੀਕ ਹੈ, ਵਧੀਆ ਕਰੋ, ਜਿੰਨੇ ਪੈਸੇ ਦੀ ਲੋੜ ਪਵੇ, ਦੋ ਚੈੱਕ ਦੋਨੇ ਸਾਈਨ ਕੀਤੇ ਵੇ, ਕਢਵਾ ਲਿਓ।
ਧੰਨਵਾਦ ਵੀਰੇ ਬਹੁਤ ਬਹੁਤ। ਠੀਕ ਹੈ ਜੀ, ਠੀਕ।
ਇਹ ਤਾਂ ਰੱਬ ਦਾ ਰੂਪ ਬਣ ਕੇ ਆਇਆ, ਉਹ ਰੱਬ ਦਾ ਰੂਪ ਬਣ ਕੇ ਆਇਆ ਧਰਮਾ ਵਿਚਾਰਾ।
ਚੱਲ ਪਰਮਾਤਮਾ ਨੇ ਸੁਣ ਲਈ ਆ।